ਜੇ ਅਸੀਂ ਅਸੀਂ ਆਫਰ ਐਕਸੈਪਟ ਕਰ ਲਈ ਤਾਂ ਮਰਦੇ, ਨਾ ਕਰੀਏ ਤਾਂ ਮਰਦੇ। ਬੰਦਾ ਇੰਨਾ ਕੰਫਿਊਜ਼ ਹੋ ਜਾਂਦਾ, ਬੰਦਾ ਕੁਰਸੀ ਤੇ ਕਈ ਵਾਰ ਆਪਣੇ ਅਹੁਦੇ ਤੇ ਬੈਠਾ ਬੰਦੇ ਨੂੰ ਇਹੋ ਜਿਹਾ ਪ੍ਰੈਸ਼ਰਾਈਜ਼ ਕਰ ਦਿੰਦਾ ਕਿ ਬੰਦਾ ਕਿਤੇ ਹਿੱਲ ਜੋਗੜ ਨਹੀਂ ਰਹਿੰਦਾ।
ਹੂੰ।
ਪੋਲਿਟਿਕਸ ਨਹੀਂ ਹੈ, ਇੱਕ ਸੇਵਾ ਹੈ। ਵੀਹ ਸਾਲ ਹੋ ਗਏ ਮੈਨੂੰ ਕਾਂਗਰਸ ਦੀ ਪਾਰਟੀ ਵਿੱਚ ਸੇਵਾ ਕਰਦੇ। ਉਸ ਤੋਂ ਬਾਅਦ ਮੈਂ ਕਾਂਗਰਸ ਪਾਰਟੀ ਵਿੱਚ ਬਲਾਕ ਪ੍ਰਧਾਨ ਵੀ ਰਿਹਾ ਤੇ ਅੱਜ ਦੂਜੀ ਵਾਰ ਮੈਂ ਹੁਣ ਕਾਂਗਰਸ ਪਾਰਟੀ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਹਾਂ।
ਸਫ਼ਰ ਸ਼ੁਰੂ ਵਾਲਾ ਜਿਹੜਾ ਪੰਜ ਚਾਰ ਸਾਲ ਦਾ ਸੀ, ਉਹ ਕਿਸ ਤਰ੍ਹਾਂ ਦਾ ਸੀਗਾ?
ਇਹ ਹੁੰਦਾ ਹੈ ਕਿ ਬਸ ਅਸੀਂ ਲੋਕਾਂ ਦੇ ਕੰਮ ਕਰਨੇ।
ਕਾਂਗਰਸ ਨੂੰ ਬਹੁਤ ਇੱਕ ਲੰਬਾ ਸਮਾਂ ਲੱਗਿਆ ਕਿ ਚੰਡੀਗੜ੍ਹ ਦੇ ਵਿੱਚ ਸੱਤਾ ਬੈਠ ਕੇ ਮਾਣਨ ਦਾ।
ਸਾਨੂੰ ਬਹੁਤ ਮੁਸ਼ੱਕਤ ਕਰਨੀ ਪਈ ਆਪਣੇ ਵਾਰਡ ਵਿੱਚ, ਪਰ ਸਾਡੇ ਜਦੋਂ ਉਸ ਟਾਈਮ ਦੇ ਜਿਹੜੇ ਕਮਿਸ਼ਨਰ ਸੀ, ਅਫਸਰ ਸੀ, ਸਾਡਾ ਉਹਨਾਂ ਨਾਲ ਤਾਲਮੇਲ ਬਹੁਤ ਅੱਛਾ ਸੀ।
ਹੂੰ।
ਜਿਹੜਾ ਇਲੈਕਸ਼ਨ ਹੈ ਅਲਾਇੰਸ ਨਾਲ ਜਿੱਤਣਾ ਕਿ ਅਸੀਂ, ਕਿ ਸਾਡਾ ਜਿਹੜਾ ਮੋਟਿਵ ਹੈ ਕਿ ਬੀਜੇਪੀ ਨੂੰ ਹਟਾਉਣਾ।
ਕਿ ਕਾਉਂਸਲਰ ਤੁਹਾਡੇ ਹੋਰ ਵੀ ਜਿੱਤੇ ਜਦੋਂ ਵਿਨ ਕੀਤਾ, ਉਸ ਟਾਈਮ ਤੁਸੀਂ ਡਿਪਟੀ ਸੀਨੀਅਰ ਡਿਪਟੀ ਮੇਅਰ ਬਣੇ, ਕਿਹੋ ਕੀ ਇਹੋ ਜਿਹੀ ਖਾਸੀਅਤ ਤੁਹਾਡੇ ਅੰਦਰ ਪਾਰਟੀ ਨੂੰ ਲੱਗੀ ਕਿ ਤੁਹਾਨੂੰ ਸੀਨੀਅਰ ਡਿਪਟੀ ਮੇਅਰ ਬਣਾਉਣ ਦੀ ਪ੍ਰਾਇਓਰਟੀ ਹੈ ਜਿਹੜੀ ਉਹ ਦਿੱਤੀ?
ਪਰ ਪਾਰਟੀ ਕਈ ਵਾਰ ਇਹ ਵੀ ਦੇਖ ਲੈਂਦੀ ਕਿ ਅਸੀਂ ਇਹਨੂੰ ਪਿੰਡ ਵਾਲਿਆਂ ਨੂੰ ਕਿੱਦਾਂ ਤਰਜੀਹ ਦੇਣੀ ਹੈ ਜਾਂ ਪਾਰਟੀ ਵਾਸਤੇ ਵਫਾਦਾਰ ਕੌਣ ਹੈ, ਪਾਰਟੀ ਵਾਸਤੇ ਲਾਇਬਲ ਕੌਣ। ਦੋ ਹਜ਼ਾਰ ਚੌਵੀ ਦੇ ਵਿੱਚ ਸਾਡੇ ਇਲੈਕਸ਼ਨ ਸੀਗੇ ਤਾਂ ਮੈਨੂੰ ਪਾ ਕਾਂਗਰਸ ਪਾਰਟੀ ਨੇ ਮੇਅਰ ਦਾ ਉਮੀਦਵਾਰ ਬਣਾਇਆ ਸੀ ਤੇ ਉਹਦੇ ਵੀ ਸਾਡਾ ਅਲਾਇੰਸ ਹੋ ਗਿਆ ਸੀ ਤੇ ਫਿਰ ਅਸੀਂ ਮੈਂ ਆਪਣਾ ਵਿਡਰਾਲ ਕਰ ਲਿਆ ਸੀਗਾ।
ਜੀ ਹਾਂ।
ਜੋ ਲੋਕ ਇਹ ਵੀ ਦੇਖਦੇ ਹੈ ਕਿ ਇਸ ਬੰਦੇ ਨੇ ਸਾਡੇ ਵਾਰਡ ਵਿੱਚ, ਇਸ ਬੰਦੇ ਨੇ ਸਾਡੇ ਹਲਕੇ ਵਿੱਚ ਕਿੰਨਾ ਸਮਾਂ ਦਿੱਤਾ, ਕਿੰਨਾ ਕੰਮ ਕੀਤਾ, ਇਹ ਸਾਡੇ ਵਾਸਤੇ ਨਿਖਰ ਕੇ ਆਏ, ਸਾਡੇ ਇਹਨਾਂ ਨੇ ਕਦੇ ਜਿਹੜੀ ਸਾਡੀ ਗੱਲਬਾਤ ਹੈ ਕਿ ਸਾਡੇ ਨਾਲ ਆਪਣੇ ਕੋਈ ਗੱਲਬਾਤ ਵਿਚਾਰ ਵਟਾਂਦਰਾ ਕੀਤਾ ਕਿ ਨਹੀਂ।
ਕੀ ਸੋਚਦੇ ਹੋ ਅੱਗੇ ਜ਼ਿੰਦਗੀ ਨੂੰ ਵੀ ਕਿੱਥੋਂ ਤੱਕ ਹੈ ਜਿਹੜੀ ਇਹ ਸਿਆਸੀ ਸਫ਼ਰ ਲੈ ਕੇ ਜਾਣਾ ਤੁਸੀਂ?
ਕੋਈ ਅਹੁਦੇ ਦਾ ਕਦੇ ਕੁਝ ਨਹੀਂ ਹੁੰਦਾ। ਜੇ ਤੁਸੀਂ ਮੋਟਿਵ ਇਹ ਸੋਚੋਗੇ ਮੈਂ ਸੇਵਾ ਕਰਨੀ ਹੈ।
ਸਤਿ ਸ਼੍ਰੀ ਅਕਾਲ ਜੀ, babushahi ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਤੁਹਾਡੇ ਅੱਗੇ ਇਹੋ ਜਿਹੀਆਂ ਇੰਸਪੀਰੇਸ਼ਨਲ ਸਟੋਰੀਆਂ ਪੇਸ਼ ਕਰਨ ਦੀ ਕੋਸ਼ਿਸ਼ ਕਰਾਂਗੇ ਜਿਸ ਦੇ ਨਾਲ ਤੁਹਾਨੂੰ ਵੀ ਕੁਝ ਸਿੱਖਣ ਨੂੰ ਮਿਲੇ। ਕਈ ਇੰਸਪੀਰੇਸ਼ਨ ਸਟੋਰੀਆਂ ਨੇ ਜਿਹੜੀਆਂ ਉਹ ਸਿਆਸਤ ਦੇ ਵਿੱਚੋਂ ਵੀ ਨਿਕਲ ਕੇ ਆਉਂਦੀਆਂ ਨੇ। ਅਜਿਹੀ ਹੀ ਇੱਕ ਵੱਡੀ ਤੇ ਇੰਸਪੀਰੇਸ਼ਨਲ ਸਟੋਰੀ ਹੈ ਚੰਡੀਗੜ੍ਹ ਦੇ ਸੀਨੀਅਰ ਡਿਪਟੀ ਮੇਅਰ ਜਸਬੀਰ ਸਿੰਘ ਬੰਟੀ ਹੁਣਾਂ ਦੀ, ਜਿਨ੍ਹਾਂ ਨੇ ਇਸ ਸੋਕੇ ਨੂੰ ਲੰਬੇ ਸਮੇਂ ਬਾਅਦ ਹੈ ਜਿਹੜਾ ਉਹ ਹਰਾ ਕੀਤਾ, ਕਿਉਂਕਿ ਕਾਂਗਰਸ ਇੱਕ ਲੰਬੇ ਸਮੇਂ ਤੱਕ ਚੰਡੀਗੜ੍ਹ ਦੇ ਵਿੱਚੋਂ ਬਾਹਰ ਰਹੀ ਹੈ। ਚੰਡੀਗੜ੍ਹ ਦੇ ਵਿੱਚ ਉਨ ਉਹ ਆਪਣਾ ਕੋਈ ਅਹੁਦਾ ਕਾਇਮ ਨਹੀਂ ਕਰ ਸਕੇ, ਬੇਸ਼ੱਕ ਉਹ ਐਮਪੀ ਦੇ ਪੱਖੋਂ ਹੋਵੇ ਜਾਂ ਫਿਰ ਸੀਨੀਅਰ ਡਿਪਟੀ ਮੇਅਰ ਜਾਂ ਮੇਅਰ ਦੇ ਪੱਖੋਂ ਹੋਵੇ। ਗੱਲਬਾਤ ਦੇ ਲਈ ਮੇਰੇ ਨਾਲ ਇਸ ਸਮੇਂ ਜਸਬੀਰ ਸਿੰਘ ਬੰਟੀ ਮੌਜੂਦ ਨੇ। ਬੰਟੀ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਮੈਮ।
ਜੀ, ਸਭ ਤੋਂ ਪਹਿਲਾਂ ਗੱਲ ਜਸਬੀਰ ਬੰਟੀ ਜੀ ਕਰਾਂਗੇ ਕਿ ਸਿਆਸਤ ਦੇ ਵਿੱਚ ਜਿਹੜਾ ਆਉਣ ਦਾ ਇੱਕ ਫੁਰਨਾ ਫੁਰਿਆ ਸ਼ੁਰੂ ਕੀਤਾ, ਜੋ ਦਿਮਾਗ ਦੇ ਵਿੱਚ ਇਹ ਗੱਲ ਆਈ ਵੀ ਆਪਾਂ ਵੀ ਸਿਆਸਤ ਕਰ ਸਕਦੇ ਹਾਂ, ਕਿਉਂਕਿ ਇੱਕ ਬੜੇ ਛੋਟੇ ਜਿਹੇ ਪਿੰਡ ਦੇ ਵਿੱਚੋਂ ਉੱਠੇ ਹੋਏ ਹੋ ਤੁਸੀਂ, ਉਹ ਕਿਵੇਂ ਆਇਆ ਦਿਮਾਗ ਦੇ ਵਿੱਚ?
ਪਹਿਲਾਂ ਤਾਂ ਮੈਂ ਪ੍ਰਭ ਸਿੱਧੂ ਜੀ ਤੁਹਾਡਾ ਤੇ ਤੁਹਾਡੇ ਕੈਮਰਾਮੈਨ ਆਕਾਸ਼ ਜੀ ਦਾ, babushahi ਦੀ ਪੂਰੀ ਟੀਮ ਦਾ ਧੰਨਵਾਦ ਕਰਦਾ ਜਿਨੇ ਸਾਡੇ ਆਮ ਬੰਦਿਆਂ ਨੂੰ ਵੀ ਅੱਜ ਆਪਣੇ ਚੈਨਲ 'ਚ ਰੂਬਰੂ ਹੋਣ ਦਾ ਮੌਕਾ ਦਿੱਤਾ। ਤੇ ਜਿਵੇਂ ਤੁਸੀਂ ਕਹਿੰਦੇ ਹੋ ਕਿ ਛੋਟੇ ਜਿਹੇ ਪਿੰਡ ਤੋਂ, ਕੋਈ ਪਿੰਡ ਛੋਟਾ ਵੱਡਾ ਨਹੀਂ ਹੁੰਦਾ, ਇੱਕ ਬੰਦੇ ਦੀ ਲਗਨ ਹੁੰਦੀ ਹੈ। ਮੈਨੂੰ ਅੱਜ ਮੇਰੇ ਪਿੰਡ ਵਾਲਿਆਂ ਦਾ, ਮੇਰੇ ਵਾਰਡ ਵਾਲਿਆਂ ਦਾ ਪਿਆਰ ਹੈ ਕਿ ਅੱਜ ਮੈਨੂੰ ਤੁਹਾਡੇ ਵਿੱਚ ਬੈਠਣ ਦਾ ਮੌਕਾ ਮਿਲਿਆ
ਜੀ।
ਕੋਈ ਵੀ ਜਿਹੜੀ ਪੋਲੀਟੀਕਲ ਬੰਦਾ ਹੈ, ਉਹ ਕੋਈ ਵੀ ਹੈ, ਉਹ ਜੇ ਪੋਲਿਟਿਕਸ ਨਾ ਸੋਚੇ, ਉਹ ਸਿਰਫ ਸੇਵਾ ਸੋਚੇ ਤਾਂ ਹੀ ਕਾਮਯਾਬ ਹੈ।
ਹੂੰ
ਪੋਲਿਟਿਕਸ ਨਹੀਂ ਹੈ, ਇੱਕ ਸੇਵਾ ਹੈ। ਜੇ ਬੰਦਾ ਇਹਨੂੰ ਸੇਵਾ ਦੇ ਮਾਇਨੇ ਨਾਲ ਸੋਚੇ ਤਾਂ ਹੀ। ਮੈਂ ਸਟਾਰਟਿੰਗ ਤੋਂ ਸਾਡਾ ਟੈਂਟ ਹਾਊਸ ਦਾ ਕੰਮ ਹੁੰਦਾ ਸੀ ਜੀ ਅਟਾਵੇ, ਮਾਡਰਨ ਟੈਂਟ ਸਰਵਿਸ ਦੇ ਨਾਮ ਤੇ ਸੀਗਾ ਤੇ ਹੋਟਲ ਵੀ ਸੀ।
ਅੱਛਾ ਜੀ।
ਸਟਾਰਟਿੰਗ ਤੋਂ ਅਸੀਂ ਜੇ ਟੈਂਟ ਹਾਊਸ ਸੀ, ਲੋਕਾਂ ਦੇ ਜਿਵੇਂ ਭੋਗ ਤੇ ਜਾਂ ਕੋਈ ਹੋਰ ਫੰਕਸ਼ਨ ਤੇ ਜਾਂ ਕੋਈ ਗਰੀਬ ਦਾ ਉਹ ਮਦਦ, ਅਸੀਂ ਕਿਸੇ ਟੈਂਟ ਲਾ ਜਗਰਾਤੇ 'ਚ ਕਾਫੀ ਸਾਡੀ ਹੁੰਦੀ ਸੀ, ਸ਼ਰਧਾ ਹੁੰਦੀ ਸੀ ਮਾਤਾ ਰਾਣੀ ਨਾਲ। ਕਿਸੇ ਨੇ ਟੈਂਟ ਲਵਾਉਣਾ ਕਿ ਸਾਡੇ ਕੋਲ ਇੰਨੇ ਕੁ ਪੈਸੇ, ਅਸੀਂ ਕਿਹਾ ਦੇ ਦਿਓ। ਉਹ ਸੇਵਾ ਨਾਲ ਜੁੜਦੇ ਜੁੜਦੇ ਲੋਕਾਂ ਦੇ ਹੋਰ ਜਿਹੜੇ ਕੰਮ ਹੈ ਉਹ ਵੀ ਵਿੱਚ ਲਾਉਣਗੇ ਤੇ ਲੋਕੀ ਨੇ ਆਪਸ 'ਚ ਹੀ ਜਿਵੇਂ ਮੁਹੱਲੇ ਦੀ ਪੋਲਿਟਿਕਸ ਹੋ ਜਾਂਦੀ ਹੈ, ਹੌਲੀ ਹੌਲੀ ਲੋਕਾਂ ਨੇ ਆਪਸ ਸਾਨੂੰ ਅੱਗੇ ਕਹਾ ਕਿ ਭਾਈ ਸਾਡੇ ਆਹ ਕੰਮ ਕਰਾ ਦਿਓ, ਆਹ ਕੰਮ ਕਰਾ ਦਿਓ। ਉਹ ਜਦ ਅਸੀਂ ਰਿਲੇਸ਼ਨਸ, ਅਸੀਂ ਕੋਈ ਪ੍ਰੋਗਰਾਮ ਕਰਦੇ ਸੀ, ਕਿਸੇ ਕਿਸੇ ਨੂੰ ਪਾਰਟੀ ਦੇ ਆਗੂ ਨੂੰ ਅਸੀਂ ਬੁਲਾ ਲੈਂਦੇ ਸੀਗੇ, ਉਹ welcome ਹੁੰਦਾ ਸੀ, ਉਹਦੇ ਨਾਲ ਜਾਣ ਪਛਾਣ ਬਣ ਜਾਂਦੀ ਸੀਗੀ।
ਹੂੰ
ਕਰਦੇ ਕਰਾਂਦੇ ਪਰਮਾਤਮਾ ਨੇ ਇਹੋ ਜਿਹਾ ਸਮਾਂ ਲਿਆ ਹੈ ਕਿ ਅੱਜ ਅਸੀਂ ਪੋਲਿਟਿਕਸ ਆ ਕੇ ਤੇ ਕਾਂਗਰਸ ਪਾਰਟੀ ਵਿੱਚ ਮੈਂ ਅਹੁਦੇਦਾਰ ਵੀ ਹਾਂ। ਤੇ ਪਹਿਲਾਂ ਮੈਂ ਕਾਂਗਰਸ ਪਾਰਟੀ ਜੁਆਇਨ ਕੀਤੀ। ਇਸ ਤੋਂ ਪਹਿਲਾਂ ਮੈਂ ਜੋ ਸਟਾਰਟਿੰਗ 'ਚ ਦੋ ਹਜ਼ਾਰ ਚਾਰ ਵਿੱਚ, ਦੋ ਹਜ਼ਾਰ ਚਾਰ ਪੰਜ ਵਿੱਚ ਜਦ ਸਾਡੀ ਸਾਡੀ ਛੋਟੀ ਜਿਹੀ ਅੱਲ੍ਹੜ ਉਮਰ ਸੀ, ਉਹਦੇ ਵਿੱਚ ਮੈਂ ਐਨ ਸੀ ਪੀ ਜੁਆਇਨ ਕੀਤੀ ਸੀ। ਉਸ ਤੋਂ ਪਹਿਲਾਂ ਜਿਹੜਾ ਸਾਡਾ ਪਰਿਵਾਰ ਉਸ ਤੋਂ ਪਹਿਲਾਂ ਕਾਂਗਰਸ ਸੀ। ਸਾਡੇ ਦਾਦਾ ਜੀ ਜਿਹੜੇ ਪੰਚ ਵੀ ਰਹੇ ਨੇ, ਉਹ ਸਾਰੇ ਕਾਂਗਰਸ ਪਾਰਟੀ ਤੋਂ ਬਿਲੋਂਗ ਕਰਦੇ ਸੀ, ਕਿਉਂ ਕਿਉਂਕਿ ਜਿਹੜੇ ਸਾਡੇ ਪਿੰਡ ਨੇ, ਚੰਡੀਗੜ੍ਹ ਦੇ ਪਿੰਡ ਜਿਹੜੇ ਚਾਰ ਪਿੰਡ, ਖਾਸ ਕਰ ਬੜੇੜੀ, ਬਟੇਲਾ, ਇਟਾਵਾ, ਬੜੈਲ, ਇਹ ਵੀ ਸਾਡੇ ਨਾ ਸਾਡੇ ਪਿੰਡ ਅਕਵਾਇਰ ਹੋ ਗਏ ਸੀ ਜੀ।
ਜੀ। ਅੱਛਾ ਜੀ।
ਤੇ ਇੰਦਰਾ ਗਾਂਧੀ ਕੋਲ ਜਾ ਕੇ ਸਾਡੇ ਪਿੰਡ ਵਾਲੇ ਨੇ ਕਿਹਾ ਕਿ ਜਦੋਂ ਦਿੱਲੀ ਵਾਲੇ, ਜਦੋਂ ਤੁਸੀਂ ਦਿੱਲੀ ਵਸਾਇਆ, ਦਿੱਲੀ ਸ਼ਹਿਰ ਬਣਾਇਆ, ਜਦੋਂ ਉੱਥੇ ਦੇ ਪਿੰਡ ਵਸ ਸਕਦੇ, ਚੰਡੀਗੜ੍ਹ ਦੇ ਕਿਉਂ ਨਹੀਂ? ਤਾਂ ਇੰਦਰਾ ਗਾਂਧੀ ਸਾਡੇ ਪਿੰਡ ਵਸੇ ਤੇ ਸਾਰਾ ਸਾਡਾ ਜਿਹੜੇ ਪਿੰਡ ਨੇ ਉਹ ਸਾਰੇ ਕਾਂਗਰਸੀ ਹੋ ਗਏ ਸੀ, ਕਿਉਂਕਿ ਉਸ ਵਕਤ ਸਾਨੂੰ ਬਹੁਤ ਵੱਡੀ ਦੇਣ ਸੀ, ਕਿਉਂਕਿ ਜੇ ਕਿਸੇ ਦੇ ਘਰ ਤੋਂ ਛੱਤ ਚੱਲ ਜਾਵੇ ਤਾਂ ਉਸ ਤੋਂ ਵੱਡੀ ਕੋਈ ਨਹੀਂ।
ਹੂੰ
ਉਸ ਵਕਤ ਸਾਡੇ ਸਾਰੇ ਸਾਡੇ ਪਿੰਡਾਂ ਦੇ ਲੋਕ ਕਾਂਗਰਸ ਨਾਲ ਜੁੜ ਗਏ ਸੀਗੇ। ਤੇ ਉਸ ਤੋਂ ਬਾਅਦ ਸਾਡਾ ਸਾਡਾ ਪਰਿਵਾਰ ਪਿੱਛੋਂ ਕਾਂਗਰਸੀ ਸੀ ਤੇ ਮੈਂ ਦੋ ਹਜ਼ਾਰ ਚਾਰ ਵਿੱਚ ਕੋਈ ਸਾਡੇ ਨੋਨ ਸੀ, ਉਹਨਾਂ ਨਾਲ ਐਨ ਸੀ ਪੀ ਜੁਆਇਨ ਕਰ ਲਈ ਸੀ। ਸਟਾਰਟਿੰਗ ਮੈਂ ਦੋ ਹਜ਼ਾਰ ਛੇ ਵਿੱਚ ਇਲੈਕਸ਼ਨ ਲੜਾ ਸੀ ਐਨ ਸੀ ਪੀ ਪਾਰਟੀ ਤੋਂ ਤੇ ਉਹਦੇ ਵਿੱਚ ਸਾਨੂੰ ਮੈਨੂੰ ਅਠਾਰਾਂ ਸੌ ਵੋਟ ਪਈ, ਜਦੋਂ ਵੀ ਮੈਂ ਦੂਜੇ ਕੁ ਨੰਬਰ 'ਤੇ ਆਇਆ ਸੀ ਤੇ ਜਿੱਤਣ ਵਾਲੇ ਨੂੰ ਦੋ ਦੋ ਹਜ਼ਾਰ ਥੋੜ੍ਹੇ ਜਿਹੇ ਮਾਰਜਨ ਨਾਲ ਸੀਗੇ। ਤੇ ਉਸ ਤੋਂ ਬਾਅਦ ਮੈਂ ਅਗਲੇ ਸਾਲ ਹੀ ਫਿਰ ਮੈਂ ਦੁਬਾਰਾ ਰੀਜੁਆਇਨ ਕਾਂਗਰਸ ਕਰ ਲਿੱਤੀ।
ਹੂੰ
ਕਾਂਗਰਸ ਵਿੱਚ ਮੈਂ ਪਹਿਲਾਂ ਸਟਾਰਟਿੰਗ 'ਚ ਮੈਨੂੰ ਸਾਡੇ ਲਈ ਪ੍ਰਧਾਨ ਐਚ ਐਸ ਲੱਕੀ ਜੀ, ਜਦੋਂ ਯੂਥ ਕਾਂਗਰਸ ਦੇ ਪ੍ਰਧਾਨ ਸੀ, ਤੇ ਉਹਨਾਂ ਨੇ ਮੈਨੂੰ ਜਨਰਲ ਸੈਕਟਰੀ ਲਗਾਇਆ ਸੀ।
ਜੀ।
ਤੇ ਵੀਹ ਸਾਲ ਹੋ ਗਏ ਮੈਨੂੰ ਕਾਂਗਰਸ ਦੀ ਪਾਰਟੀ ਵਿੱਚ ਸੇਵਾ ਕਰਦੇ। ਉਸ ਤੋਂ ਬਾਅਦ ਮੈਂ ਕਾਂਗਰਸ ਪਾਰਟੀ ਵਿੱਚ ਬਲਾਕ ਪ੍ਰਧਾਨ ਵੀ ਰਿਹਾ ਤੇ ਅੱਜ ਦੂਜੀ ਵਾਰ ਮੈਂ ਹੁਣ ਕਾਂਗਰਸ ਪਾਰਟੀ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਹਾਂ। ਤੇ ਅੱਜ ਕਾਂਗਰਸ ਪਾਰਟੀ ਦੀ ਦੇਣ ਹੈ ਕਿ ਅੱਜ ਮੈਨੂੰ ਕਾਂਗਰਸ ਪਾਰਟੀ ਨੇ ਪਹਿਲਾਂ ਤਾਂ ਪਾਰਸ਼ਦ ਵਾਸਤੇ ਚੁਣਿਆ ਸਾਡੇ ਪਾਰਟੀ ਨੇ, ਉਸ ਤੋਂ ਬਾਅਦ ਮੈਂ ਛੇ ਕੌਂਸਲਰ ਦੇ ਹੋਣ ਦੇ ਬਾਵਜੂਦ ਮੈਨੂੰ ਸੀਨੀਅਰ ਡਿਪਟੀ ਮੇਅਰ ਬਣਾਇਆ ਤੇ ਅੱਜ ਵਾਹਿਗੁਰੂ ਦੀ, ਪਰਮਾਤਮਾ ਦੀ ਤੇ ਸਾਡੇ ਵਾਰਡ ਵਾਲਿਆਂ ਦੀ ਐਡੀ ਵੱਡੀ ਕਿਰਪਾ ਹੋਈ, ਬਲੈਸਿੰਗ ਮਿਲੀ ਹੈ ਕਿ ਅੱਜ ਮੈਂ ਸ਼ਹਿਰ ਦੀ, ਪਹਿਲਾਂ ਆਪਣੇ ਵਾਰਡ ਦੀ ਸੇਵਾ ਕਰਦਾ ਸੀ, ਅੱਜ ਪੂਰੇ ਸ਼ਹਿਰ ਦੀ ਸੇਵਾ ਕਰਨ ਵਿੱਚ ਸਮਰੱਥ ਹੋ ਚੁੱਕਿਆ।
ਹੂੰ ਜੀ ਜਸਬੀਰ ਜੀ, ਸਟਾਰਟਿੰਗ ਦੀ ਗੱਲ ਕਰੀਏ, ਜਦੋਂ ਤੁਸੀਂ ਕਿਹਾ ਵੀ ਤੁਸੀਂ ਐਨਸੀਪੀ ਪਾਰਟੀ ਜੁਆਇਨ ਕੀਤੀ, ਉਦੋਂ ਸ਼ੁਰੂ ਸ਼ੁਰੂ ਵਾਲਾ ਇੱਕ ਦੌਰ ਹੁੰਦਾ ਹੈ ਕਿ ਉਦੋਂ ਬੰਦਾ ਸਿਆਸਤ ਵੀ ਸਿੱਖਦਾ ਹੈ, ਇਹ ਵੀ ਸਿੱਖਦਾ ਕਿ ਆਪਦਾ ਅਹੁਦਾ ਕਿਵੇਂ ਸੰਭਾਲਣਾ ਹੈ, ਇਹ ਵੀ ਸਿੱਖਦਾ ਕਿ ਲੋਕਾਂ ਨਾਲ ਗੱਲਬਾਤ ਕਿਵੇਂ ਕਰਨੀ ਹੈ, ਕਿਉਂਕਿ ਹੁਣ ਤਾਂ ਤੁਸੀਂ ਤਜਰਬੇਕਾਰ ਹੋ ਗਏ ਹੋ। ਉਦੋਂ ਸ਼ੁਰੂ ਦੇ ਵਿੱਚ ਕਿਸ ਤਰ੍ਹਾਂ ਸਿੱਖਿਆ, ਕਿਹਦੇ ਤੋਂ ਸਿੱਖਿਆ? ਕਿਉਂਕਿ ਕੁਝ ਗਲਤੀਆਂ ਵੀ ਬੰਦਾ ਕਰ ਲੈਂਦਾ ਹੈ ਕਈ ਵਾਰੀ, ਸੌ ਚੀਜ਼ਾਂ ਹੁੰਦੀਆਂ ਨੇ। ਸੋ ਉਹ ਸਫ਼ਰ ਸ਼ੁਰੂ ਵਾਲਾ ਜਿਹੜਾ ਪੰਜ ਚਾਰ ਸਾਲ ਦਾ ਸੀ, ਉਹ ਕਿਸ ਤਰ੍ਹਾਂ ਦਾ ਸੀਗਾ?
ਸ਼ੁਰੂ ਵਿੱਚ ਤਾਂ ਇਹ ਹੁੰਦਾ ਹੈ ਕਿ ਬਸ ਅਸੀਂ ਲੋਕਾਂ ਦੇ ਕੰਮ ਕਰਨੇ। ਜਦੋਂ ਅੱਲ੍ਹੜ ਉਮਰ, ਉਹਦੇ ਵਿੱਚ ਇਹ ਨਹੀਂ ਹੁੰਦਾ ਕਿ ਅਸੀਂ ਆਪਣਾ ਨਾਮ ਬਣਾਉਣਾ, ਉਹਦੇ ਵਿੱਚ ਤਾਂ ਕਿ ਅਸੀਂ ਜਿੰਨੀ ਵੱਧ ਤੋਂ ਵੱਧ ਅਟੈਚਮੈਂਟ ਪਬਲਿਕ ਨਾਲ ਜੁੜ ਲਈਏ, ਲੋਕਾਂ ਦੀ ਸੇਵਾ ਕਰੀਏ। ਜਦ ਅਸੀਂ ਲੋਕ ਜਦੋਂ ਤੱਕ ਅਸੀਂ ਆਮ ਬੰਦੇ ਦੇ, ਪਬਲਿਕ ਦੇ, ਲੋਕਾਂ ਦੇ ਮਨ 'ਚ ਵੀ ਦਿਲ ਨਹੀਂ ਬਣਾ ਸਕਦੇ, ਨਾ ਅਸੀਂ ਪੋਲਿਟਿਕਸ ਕਰ ਸਕਦੇ, ਨਾ ਅਸੀਂ ਸੇਵਾ ਕਰ ਸਕਦੇ ਹਾਂ।
ਹੂੰ
ਜੇ ਤੁਸੀਂ ਬਿਨਾਂ ਇਸ ਫਾਇਦੇ ਤੋਂ, ਬਿਨਾਂ ਨੋ ਨੋ ਪ੍ਰੋਫਿਟ ਨੋ ਲਾਸ ਤੋਂ ਤੁਸੀਂ ਕੰਮ ਕਰੋਗੇ, ਸੋਚ ਕੇ ਇਹ ਕਿ ਅਸੀਂ ਜਨਤਾ ਵਾਸਤੇ, ਅਸੀਂ ਸੇਵਾ, ਇੱਕ ਪੋਲੀਟੀ ਪੋਲੀਟੀਕਲ ਲੈਵਲ ਹੈ, ਇੱਕ ਸਿਰਫ ਪਲੇਟਫਾਰਮ ਹੁੰਦਾ ਸਟਾਰਟਿੰਗ 'ਚ। ਇਹ ਉਹਦੇ ਵਿੱਚ ਅਸੀਂ ਚੰਗੇ ਉੱਭਰ ਗਏ, ਲੋਕਾਂ ਦੇ ਲੋਕਾਂ ਦੇ ਮਨ 'ਚ ਆ ਗਈ ਕਿ ਮੁੰਡਾ ਕੁਛ ਕਾਬਿਲ ਹੈ, ਕੁਛ ਕਰ ਸਕਦਾ, ਤਾਂ ਹੀ ਅਸੀਂ ਪੋਲੀਟਿਕਸ 'ਚ ਆ ਸਕਦੇ ਹਾਂ। ਅਸੀਂ ਉਹ ਸੇਵਾ ਭਾਵਨਾ ਸਟਾਰਟ ਕੀਤੀ। ਸਾਡੇ ਸੀਨੀਅਰ ਹੁੰਦੇ ਸੀ ਸਰਦਾਰ ਗੁਰਬਚਨ ਸਿੰਘ ਜੀ, ਉਹ ਵੀ ਕਾਂਗਰਸ ਪਾਰਟੀ ਤੋਂ ਸੀਨੀਅਰ ਆਗੂ ਸੀਗੇ ਗੁਰਬਚਨ ਸਿੰਘ ਜੀ। ਉਹਨਾਂ ਨੇ, ਪ੍ਰਿੰਸੀਪਲ ਗੁਰਬਚਨ ਸਿੰਘ, ਉਹਨਾਂ ਨੇ ਮੈਨੂੰ ਬੜਾ ਗਾਈਡ ਕੀਤਾ ਕਿ ਇੱਦਾਂ ਦਾ ਕਰਕੇ ਆਪਾਂ ਸੇਵਾ ਕਰਨੀ ਹੈ। ਅਸੀਂ ਕਿਹਾ ਪੋਲੀਟੀਕਲ, ਅਸੀਂ ਲੋਕ ਸੋਸ਼ਲ ਵਰਕ ਸੀਗੇ, ਚਾਹੇ ਕਿਸੇ ਦਾ ਸ਼ਾਦੀ ਦਾ ਪ੍ਰੋਗਰਾਮ ਹੁੰਦਾ ਸੀ, ਬੱਚੇ ਦੇ ਗਰੀਬ ਦੀ ਮਦਦ ਕਰਦੇ ਸੀ, ਕੋਈ ਟਰਾਂ ਟੀ ਪਲਾਂਟੇਸ਼ਨ ਹੋ ਗਿਆ, ਕੋਈ ਸਕੂਲ ਸਟੇਸ਼ਨਰੀ ਵੰਡੀ, ਮਤਲਬ ਇਹੋ ਜਿਹਾ ਕੋਈ ਨਾ ਕੋਈ ਛੋਟੇ ਛੋਟੇ ਇਹੋ ਜਿਹੇ ਕੰਮ ਕੰਮ ਕਰਦੇ ਸੀ ਜਿਹਦੇ ਨਾਲ ਲੋਕਾਂ ਨਾਲ ਵੀ ਜੁੜਦੇ ਸੀ, ਲੋਕਾਂ ਦੇ ਸੇਵਾ, ਲੋਕ ਹਿੱਤਾਂ ਵਾਲੇ ਅਸੀਂ ਕੰਮ ਕੋਈ ਨਾ ਕੋਈ ਕਰਦੇ, ਚਾਹੇ ਰਾਸ਼ਨ ਕਾਰਡ ਦਾ ਕੰਮ ਹੋਵੇ, ਚਾਹੇ ਕਿਸੇ ਦਾ ਆਪਣਾ ਆਯੁਸ਼ਮਾਨ ਦਾ ਕੰਮ, ਜਿਵੇਂ ਅੱਜ ਆਯੁਸ਼ਮਾਨ ਬਣਾ ਕਰ ਰਹੇ ਐਸੇ ਮੈਡੀਕਲ ਜਿੱਥੇ ਵੀ ਕਿਸੇ ਨੇ ਸਾਨੂੰ ਆਵਾਜ਼ ਲਗਾ ਦਿੱਤੀ, ਅਸੀਂ ਉਹ ਸੋਚਦੇ ਨਹੀਂ ਸੀ ਕਿ ਸਾਨੂੰ ਅਸੀਂ ਉਹਦੀ ਮਦਦ ਕਰਨ ਤੋਂ ਹਟਾ।
ਹੂੰ
ਹਾਂ, ਇਹ ਜ਼ਰੂਰ ਹੈ ਕਿ ਜਿਹੜਾ ਉਹ ਗਲਤ ਸੀ ਅਸੀਂ ਉਹਨੂੰ ਸਮਝਾਉਂਦੇ ਸੀ ਕਿ ਵੀ ਇਸ ਵਾਰ ਤੇਰੀ ਅਸੀਂ ਮਦਦ ਕਰ ਦਿੰਦੇ ਹਾਂ, ਪਰ ਅਸੀਂ ਗਲਤ ਕੰਮ ਵਿੱਚ ਕਦੇ ਮਦਦ ਨਹੀਂ ਕਰਾਂਗੇ।
ਜੀ ਜਸਬੀਰ ਜੀ, ਜਿਸ ਤਰ੍ਹਾਂ ਆਪਾਂ ਗੱਲ ਕੀਤੀ ਹੈ ਕਿ ਕਾਂਗਰਸ ਨੂੰ ਬਹੁਤ ਇੱਕ ਲੰਬਾ ਸਮਾਂ ਲੱਗਿਆ ਕਿ ਚੰਡੀਗੜ੍ਹ ਦੇ ਵਿੱਚ ਸੱਤਾ ਬੈਠ ਕੇ ਮਾਣਨ ਦਾ, ਚਾਹੇ ਉਹ ਡਿਪਟੀ ਮੇਅਰ ਦੇ ਰੂਪ ਦੇ ਵਿੱਚ ਹੋਵੇ, ਸੀਨੀਅਰ ਡਿਪਟੀ ਮੇਅਰ ਦੇ, ਚਾਹੇ ਉਹ ਐਮਪੀ ਦੇ ਰੂਪ ਦੇ ਵਿੱਚ ਹੋਵੇ, ਇੱਕ ਲੰਬੇ ਸਮੇਂ ਦੇ ਬਾਅਦ ਜਿਹੜਾ ਉਹ ਸੋਕਾ ਸੀਗਾ ਉਹ ਤੁਸੀਂ ਹਰਾ ਕੀਤਾ। ਕਿਵੇਂ ਦੇਖਦੇ ਹੋ ਇਸ ਤੋਂ ਬਾਅਦ ਕਾਂਗਰਸ ਪਾਰਟੀ ਦਾ ਕਿਹੋ ਜਿਹਾ ਰਿਸਪਾਂਸ ਰਿਹਾ? ਕਿਉਂਕਿ ਵੱਡੇ ਲੀਡਰ ਤੁਹਾਡੇ ਨਾਲ ਮੁਲਾਕਾਤ ਹੋਈ ਤਾਂ ਕਿਸ ਤਰ੍ਹਾਂ ਦੀਆਂ ਤੁਹਾਨੂੰ ਉਹਨਾਂ ਨੇ ਸ਼ੁਭ ਇੱਛਾਵਾਂ ਤਾਂ ਦਿੱਤੀਆਂ ਹੀ, ਨਾਲ ਕਿਸ ਤਰ੍ਹਾਂ ਦੀ ਖੁਸ਼ੀ ਜ਼ਾਹਿਰ ਕੀਤੀ ਉਹਨਾਂ ਨੇ?
ਜੀ। ਜਿਹੜੀ ਸਾਡੀ ਕਾਂਗਰਸ ਪਾਰਟੀ ਦੇ ਅਸੀਂ ਜਦੋਂ ਇਲੈਕਸ਼ਨਸ ਪੈਂਤੀ ਦੋ ਹਜ਼ਾਰ ਇੱਕੀ ਵਿੱਚ ਕੰਟੈਸਟ ਕੀਤਾ ਸੀ, ਦਸੰਬਰ ਦੋ ਹਜ਼ਾਰ ਇੱਕੀ 'ਚ ਇਲੈਕਸ਼ਨ ਸੀਗੇ, ਤੇ ਉਹਦੇ ਵਿੱਚ ਸਾਡੀ ਪਾਰਟੀ ਸਿਰਫ ਅੱਠ ਕੌਂਸਲਰਸ ਜਿੱਤ ਕੇ ਆਏ ਸੀ। ਇਹਦੇ ਵਿੱਚ ਆਉਂਦੇ ਸਾਰ ਸਾਡੇ ਇੱਕ ਕੌਂਸਲਰ ਸਾਡਾ ਨਾਲ ਦੀ ਨਾਲ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਗਿਆ ਸੀਗਾ। ਸਾਡੇ ਸੱਤ ਕੌਂਸਲਰਸ ਰਹਿ ਗਏ ਸੀ, ਸਾਡਾ ਐਮਪੀ ਵੀ ਨਹੀਂ ਸੀਗਾ। ਸਾਨੂੰ ਬਹੁਤ ਮੁਸ਼ੱਕਤ ਕਰਨੀ ਪਈ ਆਪਣੇ ਵਾਰਡ ਵਿੱਚ, ਪਰ ਸਾਡੇ ਜਦੋਂ ਉਸ ਟਾਈਮ ਦੇ ਜਿਹੜੇ ਕਮਿਸ਼ਨਰ ਸੀ, ਅਫਸਰ ਸੀ, ਸਾਡਾ ਉਹਨਾਂ ਨਾਲ ਤਾਲਮੇਲ ਬਹੁਤ ਅੱਛਾ ਸੀ ਤੇ ਲੋਕਾਂ ਵਿੱਚ ਇੰਨਾ ਹੈ ਨਹੀਂ ਸੀ ਕਿ ਜਦ ਜਦ ਲੋਕਾਂ ਨੇ ਸਾਨੂੰ ਦਿੱਤੇ ਹੀ ਸਿਰਫ ਸੱਤ ਵੋਟ, ਸੱਤ ਸਾਡੇ ਪਾਰਸ਼ਦ ਆਏ ਸੀ।
ਹੂੰ
ਸਾਨੂੰ ਲੱਗਦਾ ਸੀ ਸਾਡੇ ਵਿੱਚ ਕੋਈ ਨਾ ਕੋਈ ਕਮੀ ਹੈ, ਪਰ ਅਸੀਂ ਉਸ ਕਮੀ ਨੂੰ ਦੂਰ ਕਰਨ ਵਾਸਤੇ ਅਸੀਂ ਦਿਨ ਰਾਤ ਇੱਕ ਕਰਤਾ। ਫਿਰ ਦੋ ਹਜ਼ਾਰ ਚੌਵੀ ਵਿੱਚ ਸਾਡਾ ਜਿਹੜਾ ਇਲੈਕਸ਼ਨ ਸੀਗਾ, ਅਸੀਂ ਦੋ ਇਲੈਕਸ਼ਨ ਤੱਕ, ਕਿਉਂਕਿ ਸਾਡੀ ਮੈਜੋਰਟੀ ਹੈ ਨਹੀਂ ਸੀ, ਅਸੀਂ ਲੜਦੇ ਨਹੀਂ ਸੀ। ਦੋ ਹਜ਼ਾਰ ਚੌਵੀ ਦੇ ਵਿੱਚ ਸਾਡੇ ਪ- ਬਾਂਸਲ ਸਾਹਿਬ ਨੇ ਕਿਹਾ ਕਿ ਅਸੀਂ ਜਿਹੜਾ ਇਲੈਕਸ਼ਨ ਹੈ ਅਲਾਇੰਸ ਨਾਲ ਜਿੱਤਣਾ, ਕਿ ਅਸੀਂ ਕਿ ਸਾਡਾ ਜਿਹੜਾ ਮੋਟਿਵ ਹੈ ਕਿ ਬੀਜੇਪੀ ਨੂੰ ਹਟਾਉਣਾ, ਕਿਉਂਕਿ ਬੀਜੇਪੀ ਜਿਹੜੀ ਹੈ ਉਹ ਸਿਰਫ ਨਾਮ ਦੀ, ਰਾਸ਼ਟਰ ਦੀ, ਧਰਮ ਦੀ ਰਾਜਨੀਤੀ ਕਰਦੀ, ਨਾ ਕਿ ਡਿਵੈਲਪਮੈਂਟ ਦੀ ਰਾਜਨੀਤੀ ਕਰਦੀ ਹੈ।
ਜੀ।
ਹੁਣ ਵੀ ਤੁਸੀਂ ਦੇਖੋ, ਜਿਹੜਾ ਚੌਵੀ ਇੰਟੂ ਸੱਤ ਇਹਨਾਂ ਨੇ ਸੌ ਲੈ ਸੌ ਸ਼ਹਿਰ ਲਏ ਸੀ, ਅਸੀਂ ਸਟਾਰ ਸੁਪਰ ਸਿਟੀਜ਼ ਲਵਾਂਗੇ ਜਿਹਨੂੰ ਅਸੀਂ ਡਿਵੈਲਪਮੈਂਟ ਕਰਾਂਗੇ, ਉਹਦੇ ਵਿੱਚ ਸਾਡਾ ਚੰਡੀਗੜ੍ਹ ਵੀ ਲਿਆ ਸੀ। ਉਹਦੇ ਵਿੱਚ ਇਹਨਾਂ ਨੇ ਕਿਹਾ ਸੀ ਚੌਵੀ ਇੰਟੂ ਸੱਤ ਅਸੀਂ ਪਾਣੀ ਦੇਵਾਂਗੇ, ਮਗਰ ਲੋਕਾਂ ਨੂੰ ਪਾਣੀ ਤਾਂ ਮਿਲਿਆ ਨਹੀਂ।
ਹੂੰ ਹੂੰ
ਪਾਣੀ ਦਾ ਕੀ ਮਿਲਣਾ ਉਹਦੇ ਵਿੱਚ? ਉਹਨਾਂ ਦੇ ਵਿੱਚ ਸਿਰਫ ਪਾਣੀ ਜੇ ਸਵੇਰੇ ਸ਼ਾਮ, ਅੱਗੇ ਤਾਂ ਚੌਵੀ ਘੰਟੇ ਸੀ, ਲੋਕਾਂ ਨੂੰ ਸਵੇਰੇ ਸ਼ਾਮ ਪਾਣੀ ਵੀ ਨਹੀਂ ਮਿਲਿਆ। ਸਵੇਰੇ ਸ਼ਾਮ ਪਾਣੀ ਵੀ ਤਾਂ ਕੀ ਮਿਲਣਾ, ਉਹ ਵੀ ਪਾਣੀ ਡਾਇ ਨਾਲ ਗੰਦਾ ਪਾਣੀ ਆਉਂਦਾ ਸੀ। ਮਤਲਬ ਜੋ ਸਹੂਲਤ ਦੇਣੀ ਸੀ ਉਹ ਮਿਲਣੀ। ਤੇ ਸਾਡਾ ਮੋਟਿਵ ਇਹੀ ਸੀਗਾ ਦੋ ਹਜ਼ਾਰ ਚੌਵੀ 'ਚ ਵੀ ਤੇ ਦੋ ਹਜ਼ਾਰ ਛੱਬੀ 'ਚ ਵੀ ਕਿ ਅਸੀਂ ਅਸੀਂ ਉਸ ਪਾਰਟੀ ਨੂੰ ਹਰਾਉਣਾ ਜਿਹਨਾਂ ਨੇ ਲੋਕਾਂ ਦੀ ਡਿਵੈਲਪਮੈਂਟ ਨਹੀਂ ਕੀਤੀ। ਤੇ ਲੋਕ ਵੀ ਚਾਹੁੰਦੇ ਸੀ ਕਿਸੇ ਨਾ ਕਿਸੇ ਤਰ੍ਹਾਂ ਕਿ ਅਸੀਂ, ਕਿਉਂਕਿ ਜੇ ਅਸੀਂ ਇਹਨਾਂ ਨੂੰ ਨਾ ਹਰਾਉਂਦੇ ਤਾਂ ਉਸ ਵਕਤ ਅਸੀਂ ਅਲਾਇੰਸ ਦਾ, ਆਮ ਆਦਮੀ ਪਾਰਟੀ ਦਾ ਮੇਅਰ ਬਣਾਇਆ ਸੀ ਤੇ ਉਹਦੇ ਵਿੱਚ ਸਾਡੇ ਸੀਨੀਅਰ ਡਿਪਟੀ ਡਿਪਟੀ ਮੇਅਰ ਸਾਡੇ ਸੀ।
ਹੂੰ
ਪਰ ਬਦਕਿਸਮਤੀ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਦੋ ਪਾਰਸ਼ਦ ਜਦੋਂ ਵੀ ਟੁੱਟ ਗਏ, ਆਮ ਬੀਜੇਪੀ ਚਲੇ ਗਏ ਸੀਗੇ ਤੇ ਦੁਬਾਰਾ ਬੀਜੇਪੀ ਦਾ ਬੀਜੇਪੀ ਦੇ ਜਿਹੜੇ ਸੀਨੀਅਰ ਡਿਪਟੀ ਡਿਪਟੀ ਮੇਅਰ ਬਣ ਗਏ ਸੀ। ਪਰ ਵਾਹਿਗੁਰੂ ਦੀ ਇਹੋ ਜਿਹੀ ਕਿਰਪਾ ਹੋਈ ਕਿ ਦਸ ਸਾਲ ਬਾਅਦ ਦੇਖੋ, ਸਾਡਾ ਜਿਹੜਾ ਦੋ ਹਜ਼ਾਰ ਪਿਛਲੇ ਸਾਲ ਇਲੈਕਸ਼ਨ ਸੀ ਦੋ ਹਜ਼ਾਰ ਚੌਵੀ ਵਿੱਚ, ਉਹਦੇ ਵਿੱਚ ਸਾਡਾ ਅਲਾਇੰਸ ਦਾ ਜਿਹੜਾ ਦੁਬਾਰਾ ਸੀ, ਅਸੀਂ ਮੇਅਰ ਆਮ ਆਦਮੀ ਪਾਰਟੀ ਬਣਾਇਆ ਸੀ ਤੇ ਇਸ ਕਰਕੇ ਸਾਡਾ ਇਸ ਵਾਰ ਐਮਪੀ ਸਾਡਾ ਅਲਾਇੰਸ ਦਾ ਕਾਂਗਰਸ ਪਾਰਟੀ ਦਾ ਬਣਿਆ। ਐਮਪੀ ਸਾਹਿਬ ਦੇ ਬਣਨ ਨਾਲ ਸਾਨੂੰ ਬਹੁਤ ਜ਼ਿਆਦਾ ਬਲ ਮਿਲਿਆ ਤੇ ਲੋਕਾਂ 'ਚ ਵੀ ਹੋ ਗਿਆ ਸੀ ਕਿ ਕਿ ਜੋ ਅਲਾਇੰਸ ਜੋ ਕੰਮ ਕਰ ਸਕਦੀ ਹੈ ਸ਼ਾਇਦ ਉਹ ਨਹੀਂ ਕਰ ਸਕਦੇ।
ਹੂੰ
ਤੇ ਲੋਕਾਂ ਨੇ ਹੁੰਮ ਹੁਮਾ ਕੇ ਸਾਡਾ ਨਗਰ ਚੰਡੀਗੜ੍ਹ ਦਾ ਐਮਪੀ ਜੋ ਦਸ ਸਾਲ ਬਾਅਦ ਜੋ ਬਹੁਤ ਅਸੀਂ ਤੰਗ ਸੀਗੇ ਤਾਂ ਸਾਡਾ ਐਮਪੀ ਬਣਿਆ। ਤੁਸੀਂ ਦੇਖੋ, ਜੇ ਦਸ ਸਾਲ ਵਿੱਚ ਜਿਹੜੀ ਬੀਜੇਪੀ ਨੇ ਸਰਕਾਰ ਕੀਤੀ, ਸਾਡੀ ਕਦੇ ਨਗਰ ਨਿਗਮ ਕੋਲ ਪੰਜ ਸੌ ਕਰੋੜ ਰੁਪਏ ਦੀ ਐਫਡੀ ਹੁੰਦੀ ਸੀ, ਉਹ ਐਫਡੀ ਨਾਲ ਸਾਡੇ ਨਗਰ ਨਿਗਮ ਦੇ ਮੁਲਾਜ਼ਮਾਂ ਦੀ ਤਨਖਾਹ ਨਿਕਲ ਜਾਂਦੀ ਸੀ।
ਹੂੰ
ਅੱਜ ਉਹ ਨਾ ਐਫਡੀ ਰਹੀ ਨਾ ਰਿਹਾ। ਹੁਣ ਹਾਲਾਤ ਕੀ ਹੋ ਗਏ ਕਿ ਨਗਰ ਨਿਗਮ ਨੂੰ ਆਪਣੀ ਦੁਬਾਰਾ ਇੱਕ ਜਗ੍ਹਾ ਵੇਚਣ ਵਾਸਤੇ, ਮਨੀ ਮਾਜਰੇ ਦਾ ਪਾਕਟ ਨੰਬਰ ਛੇ, ਉਹਨੂੰ ਦੁਬਾਰਾ ਵੇਚਣ ਵਾਸਤੇ ਵੇਚਣ ਵਾਸਤੇ ਲਗਾ ਦਿੱਤੀ ਤਾਂ ਕਿ ਨਗਰ ਨਿਗਮ ਦੇ ਖਸਤੇ ਹਾਲਾਤ ਨੂੰ ਦੂਰ ਕਰ ਸਕੇ।
ਮਜਬੂਰ ਹੋ ਗਏ।
ਮਜਬੂਰ ਹੋ ਗਈ। ਤੇ ਪਰ ਅਸੀਂ ਫਿਰ ਵੀ ਗਨੀਮਤ ਕਰਦੇ ਹਾਂ, ਅਸੀਂ ਉਸ 'ਤੇ ਵੀ ਅਟਰੈਕਸ਼ਨ ਪੂਰਾ ਜ਼ੋਰ ਲਗਾਇਆ ਕਿ ਇਸ ਜਿਹੜੀ ਜ਼ਮੀਨ ਦੀ ਹੈ ਪ੍ਰੋਪਰ ਤੁਸੀਂ ਉਹ ਸਰਵੇਖਣ ਕੀਤਾ ਜਾਵੇ ਕਿ ਟੋਟਲ ਪਮਾਇਸ਼ ਜਗ੍ਹਾ ਦੀ ਕਿੰਨੀ ਬਣਦੀ, ਉਹਦੇ ਅਕੋਰਡਿੰਗ ਵੇਚਿਆ ਜਾਵੇ। ਇਸ ਤੋਂ ਬਾਅਦ ਦੋ ਹਜ਼ਾਰ ਛੱਬੀ ਵਿੱਚ ਸਾਡਾ ਦੁਬਾਰਾ ਵੀ ਇਲੈਕਸ਼ਨ ਹੋਇਆ ਤੇ ਤੁਸੀਂ ਇਹਦੇ ਵਿੱਚ ਵੀ ਸਾਡਾ ਅਲਾਇੰਸ ਦਾ ਸਾਡਾ ਮੇਅਰ, ਸੀਨੀਅਰ ਡਿਪਟੀ ਮੇਅਰ ਖੜਾ ਸੀ ਆਮ ਆਦਮੀ ਪਾਰਟੀ ਤੋਂ। ਜਿਹੜੇ ਅਲਾਇੰਸ ਦਾ ਮੇਅਰ ਖੜਾ ਸੀਗਾ, ਉਹਨਾਂ ਦੀ ਕੁਝ ਪਾਰਟੀ ਦੇ ਕੁਝ ਪਾਰਸ਼ਦਾਂ ਨੇ, ਬਲੈਕ ਹਾਰਸ ਜਿਹੜੇ ਸਾਡੇ ਜਾ ਕੇ ਕਿਸੇ ਨੇ ਵੋਟ ਪਾਈ, ਉਹ ਵੋਟ ਪਾ ਕੇ ਦੁਬਾਰਾ ਸੱਤਾਧਾਰ ਪਰ ਪਰ ਉਹਦੇ ਬਾਵਜੂਦ ਸਾਨੂੰ ਜਿਹੜੇ senior deputy mayor deputy mayor ਸਾਡੇ ਕਾਂਗਰਸ ਦੇ ਬਣ ਗਏ। ਅਸੀਂ ਜਿਨ੍ਹਾਂ ਨੇ ਸਾਨੂੰ ਵੋਟ ਪਾਈ, ਅਸੀਂ ਤੁਹਾਡੇ ਮਾਧਿਅਮ ਤੇ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਬਸ ਸੀਨੀਅਰ ਡਿਪਟੀ ਮੇਅਰ ਡਿਪਟੀ ਬਣਨ ਤੇ ਜਿਹੜੀ ਖੁਸ਼ੀ ਦਾ ਜਿਹੜੀ ਹੋਣੀ ਸੀ ਉਹ ਤਾਂ ਘੱਟ ਹੋਈ, ਕਿਉਂਕਿ ਜੇ ਸਾਡਾ ਅਲਾਇੰਸ, ਸਾਡਾ ਮੇਅਰ ਮੇਅਰ ਵੀ ਸਾਡਾ ਅਲਾਇੰਸ ਦਾ ਬਣਦਾ, ਸਾਡੀ ਜਿਹੜੀ ਖੁਸ਼ੀ ਉਹ ਡਬਲ ਹੁੰਦੀ। ਪਰ ਜਦੋਂ ਸਾਡਾ ਸੀਨੀਅਰ, ਅਸੀਂ ਸਾਨੂੰ ਪਰਮਾਤਮਾ ਨੇ ਕਿਰਪਾ ਕੀਤੀ, ਅਸੀਂ ਸੀਨੀਅਰ ਡਿਪਟੀ ਡਿਪਟੀ ਮੇਅਰ ਬਣੇ, ਸਾਡੇ ਤਰੁਣਾ ਮਾਤਾ ਜੀ ਡਿਪਟੀ ਮੇਅਰ ਬਣੇ, ਅਸੀਂ ਇੱਕ ਇੱਕ ਦਿਨ ਵੀ ਅਸੀਂ ਘਰ ਟਿਕ ਕੇ ਨਹੀਂ ਬੈਠੇ ਹੋਣੇ।
ਹੂੰ
ਅਸੀਂ ਸਾਨੂੰ ਐ ਸੀ ਕਿ ਪਰਮਾਤਮਾ ਨੇ ਇਹ ਘੜੀਆਂ, ਜੇ ਸਮਾਂ ਇਹ ਰੋਜ਼ ਰੋਜ਼ ਨਹੀਂ ਮਿਲਦਾ। ਇਹ ਲੋਕਾਂ ਨੇ, ਜਿਹਨੇ ਸਾਡੇ ਵਾਰਡ ਵਾਲਿਆਂ ਨੇ ਸਾਡੇ ਵਾਸਤੇ ਇੰਨੇ ਦੁਆਵਾਂ ਲਾ ਕੇ ਸਾਨੂੰ ਇਸ ਕੁਰਸੀ ਤੇ ਬਿਠਾਇਆ ਜਾਂ ਸਾਡੀ ਪਾਰਟੀ ਨੇ ਸਾਡੇ ਉਮੀਦਾਂ ਲਾ ਕੇ ਸਾਨੂੰ ਡਿਪਟੀ ਸੀਨੀਅਰ ਡਿਪਟੀ ਵਾਸਤੇ ਚੁਣਿਆ ਤੇ ਅਸੀਂ ਅੱਜ ਅਸੀਂ ਉਹੀ ਵੋਟਾਂ ਪੈ ਕੇ ਅਸੀਂ ਚੁਣ ਗਏ। ਅਸੀਂ ਲੋਕਾਂ ਦੇ ਸ਼ਹਿਰ ਦੀ ਡਿਵੈਲਪਮੈਂਟ ਕਰੀ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਲੋਕਾਂ ਨੂੰ ਲੱਗੇ ਕਿ ਇਹਨਾਂ ਨੇ ਇਹ ਪਾਰਟੀ ਨੇ ਕੰਮ ਕਰਨ ਵਾਲੀ, ਇਹ ਪਾਰਟੀ ਨੇ ਕੰਮ ਕੀਤਾ।
ਹੂੰ
ਅੱਜ ਉਹੀ ਹਾਲਾਤ ਨੇ। ਜੇ ਅਸੀਂ ਅੱਜ ਮੁੱਦੇ ਜਿਹੜੇ ਚੱਕੇ ਨੇ, ਉਹ ਸਾਰੇ ਮੁੱਦੇ ਕਾਮਯਾਬ ਹੋਏ ਨੇ। ਅਸੀਂ ਚੌਵੀ ਇੰਟੂ ਸੱਤ ਪਾਣੀ ਦਾ ਮੁੱਦਾ ਚੱਕਿਆ, ਉਹ ਵੀ ਗਵਰਨਰ ਸਾਹਿਬ ਨੇ ਵੀ ਉਹਦੇ ਵਿੱਚ ਵੀ ਕਿਹਾ ਕਿ ਜਿਹੜਾ ਪਾਣੀ ਠੀਕ ਮੈਨੂੰ ਠੀਕ ਨਹੀਂ ਲੱਗਦਾ, ਕਿਉਂਕਿ ਉਹਨਾਂ ਨੇ ਉਦਾਹਰਨ ਵੀ ਦਿੱਤਾ ਕਿ ਉਦੈਪੁਰ ਵਿੱਚ ਵੀ ਸਾਡੇ ਜਿਹੜੀ ਅਸੀਂ ਚੌਵੀ ਇੰਟੂ ਸੱਤ ਅਸੀਂ ਪਾਣੀ ਦਾ ਸਟਾਰਟ ਕੀਤਾ ਸੀ, ਉੱਥੇ ਸਾਰੇ ਸ਼ਹਿਰ ਪੱਟ ਦਿੱਤਾ ਸੀ। ਬੰਦਾ ਲੰਘ ਕੇ ਜਾਂਦਾ, ਜੇ ਗੱਡੀ ਲੰਘ ਕੇ ਜਾਂਦੀ, ਸਾਰੇ ਸ਼ਹਿਰ 'ਚ ਮਿੱਟੀ ਮਿੱਟੀ ਹੋਈ ਪਈ ਹੈ। ਉਹ ਕਹਿੰਦੇ ਮੈਂ ਨਹੀਂ ਚਾਹੁੰਦਾ। ਅਸੀਂ ਵੀ ਹਾਊਸ ਵਿੱਚ ਇਹੀ ਕਿਹਾ ਕਿ ਤੁਸੀਂ ਪੱਟੋ ਪਾਈਪਾਂ, ਪਰ ਜਿੱਥੇ ਜ਼ਰੂਰਤ ਹੈ, ਤੁਸੀਂ ਸਾਰਾ ਸ਼ਹਿਰ ਨਾ ਪੱਟੋ।
ਹੂੰ ਕਿਸੇ ਤੌਰ ਤਰੀਕੇ ਨਾਲ।
ਜਦੋਂ ਹਾਂ ਨਾ ਅਸੀਂ ਲੋਨ ਲੈ ਕੇ ਕਰੀਏ, ਜੇ ਸਾਡੇ ਕੋਲ ਆਪਣਾ ਪੈਸਾ ਹੋਵੇਗਾ ਅਸੀਂ ਪੈਸੇ ਲਗਾਵਾਂਗੇ ਜਿੱਥੇ ਸਾਨੂੰ ਜ਼ਰੂਰਤ ਹੈ ਪਾਣੀ ਦੀ ਬਦਲਣ ਦੀ। ਮਤਲਬ ਲੋਕਾਂ ਨੂੰ ਪ੍ਰੋਪਰ ਸਮੇਂ ਸਿਰ ਤਿੰਨ ਟਾਈਮ ਪਾਣੀ ਮਿਲ ਜਾਵੇ, ਲੋਕਾਂ ਨੂੰ ਬਹੁਤ ਜ਼ਰੂਰ, ਚੌਵੀ ਘੰਟੇ ਜ਼ਰੂਰਤ ਨਹੀਂ, ਤਾਂ ਕਿ ਮਿਸਯੂਜ਼ ਨਾ ਹੋਵੇ।
ਜੀ ਜੀ ਜਸਬੀਰ ਜੀ, ਇਹਦੇ 'ਚ ਇੱਕ ਪੁਆਇੰਟ ਇਹ ਆਉਂਦਾ ਹੈ ਕਿ ਕਾਉਂਸਲਰ ਤੁਹਾਡੇ ਹੋਰ ਵੀ ਜਿੱਤੇ ਜਦੋਂ ਵਿਨ ਕੀਤਾ, ਉਸ ਟਾਈਮ ਤੁਸੀਂ ਡਿਪਟੀ ਸੀਨੀਅਰ ਡਿਪਟੀ ਮੇਅਰ ਬਣੇ। ਕਿਹੋ ਕੀ ਇਹੋ ਜਿਹੀ ਖਾਸੀਅਤ ਤੁਹਾਡੇ ਅੰਦਰ ਪਾਰਟੀ ਨੂੰ ਲੱਗੀ ਕਿ ਤੁਹਾਨੂੰ ਸੀਨੀਅਰ ਡਿਪਟੀ ਮੇਅਰ ਬਣਾਉਣ ਦੀ ਪ੍ਰਾਇਓਰਟੀ ਹੈ ਜਿਹੜੀ ਉਹ ਦਿੱਤੀ ਗਈ? ਤੁਹਾਨੂੰ ਕੀ ਲੱਗਦਾ ਹੈ ਕਿ ਕਿਹੜੀ ਇੱਕ ਕਾਬਲੀਅਤ ਹੈ ਜਿਹੜੀ ਪਾਰਟੀ ਨੇ ਖਾਸ ਤੌਰ ਤੇ ਦੇਖੀ?
ਜੇ ਕਾਬਲੀਅਤ ਤਾਂ ਸਾਰੇ ਜਿਹੜੇ ਜਿੰਨੇ ਵੀ ਕੌਂਸਲਰਸ ਹੁੰਦੇ, ਕਿਸੇ 'ਚ ਕੋਈ ਕਮੀ ਨਹੀਂ ਹੁੰਦੀ, ਪਰ ਪਾਰਟੀ ਕਈ ਵਾਰ ਇਹ ਵੀ ਦੇਖ ਲੈਂਦੀ ਕਿ ਅਸੀਂ ਇਹਨੂੰ ਪਿੰਡ ਵਾਲਿਆਂ ਨੂੰ ਕਿੱਦਾਂ ਤਰਜੀਹ ਦੇਣੀ ਹੈ ਜਾਂ ਪਾਰਟੀ ਵਾਸਤੇ ਵਫਾਦਾਰ ਕੌਣ ਹੈ, ਪਾਰਟੀ ਵਾਸਤੇ ਲਾਇਬਲ ਕੌਣ।
ਹੂੰ
ਦੋ ਹਜ਼ਾਰ ਚੌਵੀ ਦੇ ਵਿੱਚ ਸਾਡੇ ਇਲੈਕਸ਼ਨ ਸੀਗੇ ਤਾਂ ਮੈਨੂੰ ਪਾ ਕਾਂਗਰਸ ਪਾਰਟੀ ਨੇ ਮੇਅਰ ਦਾ ਉਮੀਦਵਾਰ ਬਣਾਇਆ ਸੀ ਅਤੇ ਉਹਦੇ ਵਿੱਚ ਸਾਡਾ ਅਲਾਇੰਸ ਹੋ ਗਿਆ ਸੀ ਅਤੇ ਫਿਰ ਅਸੀਂ ਮੈਂ ਆਪਣਾ ਵਿਡਰੋਲ ਕਰ ਲਿਆ ਸੀਗਾ ਅਤੇ ਵਿਡਰੋਲ ਵਿੱਚ ਕੋਈ ਕੋਈ ਇਸ ਵਿੱਚ ਪ੍ਰੋਬਲਮ ਵੀ ਆ ਗਈ ਸੀ, ਪਰ ਉਸ ਤੋਂ ਬਾਅਦ ਮੈਂ ਵਿਡਰੋਲ ਮੈਂ ਆਪਣਾ ਪਾਰਟੀ ਦੇ ਮੈਨੂੰ ਬੀਜੇਪੀ ਪਾਰਟੀ ਨੇ ਬਥੇਰਾ ਜ਼ੋਰ ਲਗਾਇਆ ਕਿ ਸਾਡੀ ਪਾਰਟੀ ਵਿੱਚ ਤੁਹਾਨੂੰ ਅਸੀਂ ਮੇਅਰ ਬਣਾ ਦਿੰਦੇ ਹਾਂ, ਪਰ ਮੈਂ ਉਸ ਵਕਤ ਵੀ ਆਪਣੀ ਪਾਰਟੀ ਨਾਲ ਸਟੈਂਡ ਲੈ ਕੇ ਖੜ੍ਹਾ ਰਿਹਾ।
ਜੀ ਹਾਂ। ਹੂੰ
ਪਾਰਟੀ ਦੇਖਦੀ ਹੈ ਕਿ ਤੁਸੀਂ ਜਿਹੜਾ ਅੱਜ ਸਾਡੇ ਵਾਸਤੇ ਲੈਣੀ, ਮੈਨੂੰ ਬਹੁਤ ਬੜੀ ਆਫਰਾਂ ਸੀਗੀਆਂ, ਬਹੁਤ ਜ਼ਿਆਦਾ ਆਫਰਾਂ ਵੀ ਸੀਗੀਆਂ, ਬਹੁਤ ਜ਼ਿਆਦਾ ਪ੍ਰੈਸ਼ਰ ਵੀ ਸੀ।
ਆਫਰ ਆਈਆਂ ਸੀ ਉਸ ਟਾਈਮ? ਅੱਛਾ, ਪ੍ਰੈਸ਼ਰ ਵੀ ਸੀ।
ਕਈ ਤਰ੍ਹਾਂ ਦਾ ਪ੍ਰੈਸ਼ਰ ਹੁੰਦਾ ਕਿ ਤੁਹਾਨੂੰ ਇਹ ਕਰਦਾ।
ਆਫਰ ਕਿਸ ਤਰ੍ਹਾਂ ਦਾ ਸੀਗਾ? ਅਹੁਦੇ ਦਾ ਆਫਰ ਸੀਗਾ ਜਾਂ ਫਿਰ ਪੈਸਿਆਂ ਦਾ ਆਫਰ ਸੀ?
ਹਾਂ, ਉਹਨਾਂ ਦਾ ਆਫਰ ਸੀ ਕਿ ਤੈਨੂੰ ਅਸੀਂ ਤੈਨੂੰ ਆਪਣੀ ਪਾਰਟੀ ਤੋਂ ਮੇਅਰ ਬਣਾ ਦਿੰਦੇ ਹਾਂ, ਤੈਨੂੰ ਅੱਗੇ ਟਿਕਟ ਵੀ ਦੇਵਾਂਗੇ।
ਹੂੰ
ਕਈ ਤਰ੍ਹਾਂ ਦੀਆਂ ਆਫਰਾਂ ਹੁੰਦੀਆਂ ਜਿਹੜਾ ਅਸੀਂ ਕਹਿੰਦੇ ਹਾਂ, ਮਤਲਬ ਉਹ ਆਫਰ ਦੇ ਨਾਲ ਨਾਲ ਇੱਕ ਪ੍ਰੈਸ਼ਰ ਵੀ ਹੋ ਜਾਂਦਾ, ਬੰਦਾ ਸੋਚ ਸੋਚਣ 'ਚ ਰਹਿ ਜਾਂਦਾ ਕਿ ਮਤਲਬ ਇਸ ਸੀਟ 'ਤੇ ਬੈਠ ਕੇ ਅਸੀਂ ਕੰਮ ਕਿੱਦਾਂ ਕਰਨਾ। ਜੇ ਅਸੀਂ ਅਸੀਂ ਆਫਰ ਐਕਸੈਪਟ ਕਰ ਲਈ ਤਾਂ ਮਰਦੇ, ਨਾ ਕਰੀਏ ਤਾਂ ਮਰਦੇ। ਬੰਦਾ ਇੰਨਾ ਕੰਫਿਊਜ਼ ਹੋ ਜਾਂਦਾ, ਬੰਦਾ ਕੁਰਸੀ 'ਤੇ ਕਈ ਵਾਰ ਆਪਣੇ ਅਹੁਦੇ 'ਤੇ ਬੈਠਾ ਬੰਦੇ ਨੂੰ ਇਹੋ ਜਿਹਾ ਪ੍ਰੈਸ਼ਰਾਈਜ਼ ਕਰ ਦਿੰਦਾ ਕਿ ਬੰਦਾ ਕਿਤੇ ਹਿੱਲ ਜੋਗਾ ਨਹੀਂ ਰਹਿੰਦਾ।
ਹੂੰ
ਮਗਰ ਉਹ ਆਫਰ ਨੂੰ ਅਸੀਂ ਫੇਰ ਵੀ ਠੁਕਰਾਉਂਦੇ ਹੋਏ ਅਸੀਂ ਆਪਣੀ ਪਾਰਟੀ ਦੇ ਨਾਲ ਖੜ੍ਹੇ ਰਹੇ ਅਤੇ ਕੁਛ ਨਾ ਕੁਛ ਸਾਨੂੰ ਲੱਗਦਾ ਕਿ ਸਾਡੀ ਪਾਰਟੀ ਨੇ ਦੇਖਿਆ ਕਿ ਇਹ ਵਫਾਦਾਰ ਪਾਰਟੀ ਦੇ ਸਿਪਾਹੀ ਨੇ ਅਤੇ ਪਾਰਟੀ ਨੂੰ ਵਿਸ਼ਵਾਸ ਸੀ ਕਿ ਜੇ ਸਾਡਾ ਅਸੀਂ ਮੈਂ ਸੀਨੀਅਰ ਡਿਪਟੀ ਮੇਅਰ ਹਾਂ, ਸਾਡੇ ਤਨ ਮਨ ਡਿਪਟੀ ਮੇਅਰ ਬਣਦੇ ਹਾਂ ਤਾਂ ਅਸੀਂ ਪਾਰਟੀ ਨੂੰ ਹੋਰ ਉੱਪਰ ਉਤਾਈ ਉਚਾਈਆਂ 'ਤੇ ਲੈ ਕੇ ਜਾਵਾਂਗੇ। ਮਗਰ ਅੱਜ ਤੁਸੀਂ ਸ਼ਹਿਰ ਦੇ ਕਿਸੇ ਵੀ ਗਰੁੱਪ 'ਚ ਜਾ ਕੇ ਦੇਖ ਲਓ, ਅਸੀਂ ਕਿਸੇ ਵੀ ਸਾਨੂੰ ਐਂਗਲ 'ਤੇ ਸਾਨੂੰ ਵਾਰਡ ਵਾਲਾ ਕੋਈ ਵੀ ਕਹਿ ਦੇਵੇ ਕਿ ਅਸੀਂ ਕੰਮ ਨਹੀਂ ਕੀਤਾ, ਚਾਹੇ ਸਾਨੂੰ ਵਾਰਡ ਦੇ ਵਿੱਚ ਕੰਮ ਹੋਵੇ, ਸਾਨੂੰ ਸ਼ਹਿਰ ਦੇ ਕਿਸੇ ਨੇ ਵੀ ਅੱਜ ਚਾਹੇ ਪਾਣੀ ਦਾ ਕੰਮ ਹੋਵੇ, ਆਯੁਸ਼ਮਾਨ ਦਾ ਕੰਮ ਹੋਵੇ, ਚਾਹੇ ਰੋਡ ਗਲੀ ਦਾ ਕੰਮ, ਕੋਈ ਛੋਟੇ ਕੰਮ ਹੋ ਚਾਹੇ ਵੱਡੇ ਕੰਮ ਹੋ, ਕਿਸੇ ਨੇ ਵੀ ਸਾਨੂੰ ਕਿਤੇ ਮਨੀ ਮਾਜਰੇ ਵਾਲਿਆਂ ਨੇ ਆਵਾਜ਼ ਮਾਰੀ, ਮੌਲੀ ਜਾਗਰਾਂ ਨੇ ਆਵਾਜ਼ ਮਾਰੀ, ਅਸੀਂ ਹਮੇਸ਼ਾ ਉਹਨਾਂ ਦੇ ਨਾਲ ਜਾ ਕੇ ਖੜ੍ਹੇ ਹਾਂ। ਪਿੱਛੇ ਸਾਡੀ ਗਊਸ਼ਾਲਾ ਸੀ, ਨਵੇਂ ਨਵੇਂ ਸੀਨੀਅਰ ਡਿਪਟੀ ਮੇਅਰ ਬਣੇ, ਸਾਡੇ ਗਊਸ਼ਾਲਾ ਦੇ ਵਿੱਚ ਸੱਤ ਗਾਇਆਂ ਜਿਹੜੀਆਂ ਸੀਗੀਆਂ ਉਹ ਉਹਨਾਂ ਦੀਆਂ ਉਹ ਕਰੰਟ ਲੱਗਣ ਕਾਰਨ ਡੈਥ ਹੋ ਗਈ ਸੀ।
ਹੂੰ
ਅਸੀਂ ਨਾਲ ਦੀ ਨਾਲ ਜਾ ਕੇ ਅਸੀਂ ਉੱਥੇ ਉਹਦਾ ਮੁੱਦਾ ਚੱਕਿਆ ਅਤੇ ਉਹਦੇ ਵਿੱਚ ਅਸੀਂ ਜਿਹੜੀ ਤਾਰਾਂ ਸੀਗੀਆਂ ਉਹਨਾਂ ਨੂੰ ਠੀਕ ਕਰਾਏ ਅਤੇ ਅੱਗੇ ਉਸ ਇਨਵੈਸਟੀਗੇਸ਼ਨ ਵੀ ਕਰਾਈ।
ਹਾਂਜੀ
ਅਸੀਂ ਨਹੀਂ ਚਾਹੁੰਦੇ ਕਿ ਕੋਈ ਇੱਕ ਜਿਹੜਾ ਸਮਾਂ ਹੈ ਇਹ ਖਰਾਬ ਹੋ ਜਾਵੇ। ਅਸੀਂ ਇੱਕ ਜਦੋਂ ਤੋਂ ਬਣੇ ਹਾਂ, ਅੱਜ ਸਾਲ ਹੋਣ ਨੂੰ ਆ ਗਿਆ ਤੇ ਉਨੱਤੀ ਤੀਹ ਤਰੀਕ ਨੂੰ ਸਾਡਾ ਸਾਲ ਦਾ ਟਨਿਓਰ ਪੂਰਾ ਹੋ ਜਾਣਾ, ਸਾਡੇ ਨਵੇਂ ਇਲੈਕਸ਼ਨਸ ਵੀ ਹੋ ਰਹੇ ਨੇ, ਮਗਰ ਅਸੀਂ ਪਰਮਾਤਮਾ ਦੀ ਕਿਰਪਾ ਹੈ, ਅਸੀਂ ਇੱਕ ਦਿਨ ਵੀ ਕੁਤਾਹੀ ਨਹੀਂ ਵਰਤੀ ਅਤੇ ਲੋਕਾਂ ਦੇ ਵੱਲੋਂ ਵੀ ਸਾਨੂੰ ਬਹੁਤ ਆਸ਼ੀਰਵਾਦ ਵਿਸ਼ਵਾਸ ਮਿਲਦਾ ਹੈ।
ਹੂੰ
ਅਤੇ ਅਸੀਂ ਮੈਂ ਤੁਹਾਡੇ ਵੱਲੋਂ ਵੀ, ਆਪਣੀ ਟੀਮ ਵੱਲੋਂ ਵੀ, ਮੈਂ ਸਾਰਿਆਂ ਦਾ ਇਹੀ ਕਹਿਣਾ ਕਿ ਜਿਵੇਂ ਜੋ ਵਿਸ਼ਵਾਸ ਸਾਨੂੰ ਪਾਰਟੀ ਨੇ ਬਣਾਇਆ, ਅਸੀਂ ਪਰਮਾਤਮਾ ਤਾਂ ਕੋਸ਼ਿਸ਼ ਇਹੀ ਕੀਤੀ ਹੈ, ਫਿਰ ਵੀ ਜੇ ਕੋਈ ਸਾਡੀ ਕਮੀ ਰਹਿ ਗਈ, ਅਸੀਂ ਉਹਨੂੰ ਅੱਗੇ ਨੂੰ ਜਿਹੜੇ ਮਿਹਨਤ ਜੋ ਵੀ ਸਾਨੂੰ ਪਰਮਾਤਮਾ ਦਾ ਫਤਵਾ ਹੋਏਗਾ, ਅਸੀਂ ਸਾਨੂੰ ਜਨਤਾ ਦਾ ਹੋਏਗਾ, ਅਸੀਂ ਉਹਨੂੰ ਹੋਰ ਨਿਖਾਰ ਕੇ ਜਾਵਾਂਗੇ ਤਾਂ ਕਿ ਸ਼ਹਿਰ ਦੀ ਡਿਵੈਲਪਮੈਂਟ ਵਿੱਚ ਕੋਈ ਕਮੀ ਨਾ, ਕੁਤਾਹੀ ਨਾ ਛੱਡੀਏ।
ਜਸਵੀਰ ਜੀ, ਅੱਗੇ ਹੁਣ ਦੋ ਹਜ਼ਾਰ ਛੱਬੀ ਦੇ ਵਿੱਚ ਦੁਬਾਰਾ ਸਾਰੀਆਂ ਸਿਲੈਕਸ਼ਨਸ ਹੋਣੀਆਂ ਨੇ ਸਾਰਿਆਂ, ਇਹਨਾਂ ਚੋਣਾਂ ਦੇ ਵਿੱਚ ਕਿਸ ਤਰ੍ਹਾਂ ਦੀ ਤਿਆਰੀ ਹੈ ਜਿਹੜੀ ਉਹ ਪਾਰਟੀ ਜਾਂ ਫਿਰ ਤੁਸੀਂ ਹੈ ਜਿਹੜੇ ਉਹ ਕਰ ਰਹੇ ਹੋ? ਕਿਉਂਕਿ ਚਲੋ ਡਿਵੈਲਪਮੈਂਟ ਹੋ ਗਈ, ਸਾਰੇ ਕੰਮ ਤੁਸੀਂ ਕੀਤੇ ਨੇ, ਉਹ ਲੋਕਾਂ ਨੂੰ ਜਿਹੜਾ ਜੋ ਕੀਤਾ ਉਹ ਦਿਖ ਵੀ ਰਿਹਾ ਚੰਡੀਗੜ੍ਹ ਦੇ ਲੋਕਾਂ ਨੂੰ।
ਜੀ
ਹੋਰ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੂੰ ਲੈ ਕੇ, ਕਿਉਂਕਿ ਸਿਆਸੀ ਤੌਰ ਤੇ ਵੀ ਬਹੁਤ ਕੁਝ ਹੁੰਦਾ ਹੈ।
ਤੁਸੀਂ ਦੇਖੋ ਜੀ, ਜਿਹੜੀ ਐਮ ਸੀ ਦੀ ਵੋਟ ਹੈ ਉਹ ਰਿਲੇਸ਼ਨਸ ਦੀ ਵੋਟ ਹੈ।
ਹੂੰ
ਹੁਣ ਅੱਗੇ ਵਾਲਾ ਸਮਾਂ ਨਹੀਂ ਰਿਹਾ ਕਿ ਸਿਰਫ ਪਾਰਟੀ ਨੂੰ ਵੋਟ ਪੈਂਦੀ ਹੈ। ਪਾਰਟੀ ਦਾ ਜਿਹੜਾ ਵੋਟ ਬੈਂਕ ਹੈਗਾ ਉਹ ਤਾਂ ਪੱਕਾ ਹੀ ਹੈ, ਪੰਦਰਾਂ ਪਰਸੈਂਟ ਵੀਹ ਪਰਸੈਂਟ ਹੈਗਾ, ਮਗਰ ਜਿਹੜੀ ਨੈਕਸਟ ਵੋਟ ਫਲਕਚੁਏਸ਼ਨ ਵੋਟ ਹੈ ਉਹ ਤਾਂ ਪਾਉਂਗੇ ਜੇ ਤੁਸੀਂ ਡਿਵੈਲਪਮੈਂਟ ਕੀਤੀ ਹੋ। ਤੁਸੀਂ ਦੇਖੋ ਕਈ ਪਾਰਟੀ ਦੇ ਜਿਹੜੇ ਐਮ ਐਲ ਏ ਐਮ ਪੀ ਹੈ, ਲੋਕ ਉਹਨਾਂ ਨੂੰ ਵੀ ਗਾਲਾਂ ਕੱਢਣ ਲੱਗ ਕਿ ਕਦੇ ਮਿਲਣ ਨਹੀਂ ਆਇਆ, ਸਾਡੇ ਕੰਮ ਨਹੀਂ ਕਰਾਉਂਦੇ, ਸਾਡੀ ਸੜਕਾਂ ਟੁੱਟੀਆਂ ਹੋਈਆਂ। ਹੁਣ ਲੋਕੀ ਬਹੁਤ ਜਾਗਰੂਕ ਹੋ ਚੁੱਕੇ ਨੇ। ਲੋਕ ਕਹਿੰਦੇ ਨੇ ਜੀ ਪਾਰਟੀ ਵੋਟ ਤਾਂ ਹੈਗੀ ਹੋਇਆ ਕਿ ਜਿਹੜਾ ਖੜ੍ਹ ਗਿਆ ਅਸੀਂ ਉਹਨੂੰ ਪਾਵਾਂਗੇ, ਮਗਰ ਉਸ ਦੇ ਬਾਵਜੂਦ ਲੋਕ ਇਹ ਵੀ ਦੇਖਦੇ ਹੈ ਕਿ ਇਸ ਬੰਦੇ ਨੇ ਸਾਡੇ ਵਾਰਡ ਵਿੱਚ, ਇਸ ਬੰਦੇ ਨੇ ਸਾਡੇ ਹਲਕੇ ਵਿੱਚ ਕਿੰਨਾ ਸਮਾਂ ਦਿੱਤਾ, ਕਿੰਨਾ ਕੰਮ ਕੀਤਾ, ਇਹ ਸਾਡੇ ਵਾਸਤੇ ਨਿਖਰ ਕੇ ਆਏ, ਸਾਡੇ ਇਹਨਾਂ ਨੇ ਕਦੇ ਜਿਹੜੀ ਸਾਡੀ ਗੱਲਬਾਤ ਹੈ ਕਿ ਸਾਡੇ ਨਾਲ ਆਪਣੇ ਕੋਈ ਗੱਲਬਾਤ ਵਿਚਾਰ ਵਟਾਂਦਰਾ ਕੀਤਾ ਕਿ ਨਹੀਂ।
ਹੂੰ
ਮੈਨੂੰ ਉਮੀਦ ਹੈ ਕਿ ਸਾਡੀ ਪਾਰਟੀ ਨੇ ਜੋ ਅਸੀਂ ਪਾਰਟੀ ਵਾਸਤੇ ਮਿਹਨਤ ਕੀਤੀ, ਸਾਨੂੰ ਅੱਗੇ ਪਾਰਟੀ ਅੱਗੇ ਵੀ ਸਾਨੂੰ ਪਾਰਟੀ ਉਮੀਦਵਾਰ ਬਣਾਏਗੀ ਅਤੇ ਅਸੀਂ ਲੋਕਾਂ ਦੀ ਅੱਗੇ ਵੀ ਸੇਵਾ ਕਰਦੇ ਰਹਾਂਗੇ।
ਜੀ ਜਸਵੀਰ ਜੀ, ਜਿਸ ਤਰ੍ਹਾਂ ਤੁਸੀਂ ਹੁਣ ਸੀਨੀਅਰ ਡਿਪਟੀ ਮੇਅਰ ਬਣ ਗਏ, ਉਸ ਤੋਂ ਇਲਾਵਾ ਮੇਅਰ ਹੈ, ਉਸ ਤੋਂ ਉੱਪਰ ਤੱਕ ਜਾਈਏ ਤਾਂ ਐਮਪੀ ਹੈ, ਕਿਸ ਤਰ੍ਹਾਂ ਦੇ ਖਿਆਲ ਮਨ ਦੇ ਵਿੱਚ ਆਉਂਦੇ ਨੇ ਕਿ ਮੈਂ ਇਸ ਸਿਆਸਤ ਦੇ ਵਿੱਚ ਕਿੱਥੋਂ ਤੱਕ ਜਾਣਾ ਹੈਗਾ? ਕਈ ਵਾਰੀ ਹੁੰਦਾ ਕਿ ਚਲੋ ਇੱਥੋਂ ਤੱਕ ਸੇਵਾ ਕਰਨੀ ਹੈ, ਠੀਕ ਹੈ, ਪਰ ਬੰਦੇ ਦੀਆਂ ਇੱਛਾਵਾਂ ਵੀ ਹੁੰਦੀਆਂ ਨੇ ਕੁਛ। ਕੀ ਸੋਚਦੇ ਹੋ ਅੱਗੇ ਜ਼ਿੰਦਗੀ ਨੂੰ ਵੀ ਕਿੱਥੋਂ ਤੱਕ ਹੈ ਜਿਹੜੀ ਇਹ ਸਿਆਸੀ ਸਫ਼ਰ ਲੈ ਕੇ ਜਾਣਾ ਤੁਸੀਂ?
ਦੇਖੋ ਜੀ, ਕੋਈ ਅਹੁਦੇ ਦਾ ਕਦੇ ਕੁਛ ਨਹੀਂ ਹੁੰਦਾ। ਜੇ ਤੁਸੀਂ ਮੋਟਿਵ ਇਹ ਸੋਚੋਗੇ ਮੈਂ ਸੇਵਾ ਕਰਨੀ ਹੈ, ਕਦੇ ਸੋਚਿਆ ਨਹੀਂ ਸੀ ਕਿ ਅਸੀਂ ਕੌਂਸਲਰ ਬਣਾਂਗੇ। ਬੜੀ ਦੋ ਵਾਰ ਮੈਂ ਕਾਂਗਰਸ ਪਾਰਟੀ ਤੋਂ ਪਹਿਲਾਂ ਵੀ ਟਿਕਟ ਮਿਲੀ ਮੈਨੂੰ ਅਤੇ ਨਹੀਂ ਬਣ ਸਕਿਆ, ਕਿਉਂਕਿ ਸਾਡਾ ਵਾਰਡ ਵਾਰਡ ਨੰਬਰ ਇਕਤਾਲੀ ਬਿਆਲੀ ਇਕੱਠਾ ਹੁੰਦਾ ਸੀ। ਇਕਤਾਲੀ ਵਿੱਚ ਵੋਟ ਬਾਰਾਂ ਹਜ਼ਾਰ ਹੁੰਦੀ ਸੀ, ਸਾਡੀ ਇਸ ਇਸ ਬਿਆਲੀ ਸੈਕਟਰ ਵਾਰਡ ਹੁੰਦੇ ਸੀ ਅੱਠ ਹਜ਼ਾਰ, ਮੈਨੂੰ ਆਪਣੇ ਵਾਰਡ ਵਿੱਚ ਪੂਰੀ ਪੈਂਦੀ ਅੱਠ ਹਜ਼ਾਰ ਵੋਟ, ਤੇ ਉੱਧਰ ਜਿਹੜੇ ਦੂਜੇ ਕੌਂਸਲਰ ਹੁੰਦੇ ਸੀਗੇ ਉਹਨਾਂ ਨੂੰ ਉੱਧਰ ਬਾਰਾਂ ਪੈਂਦੀ ਸੀ, ਹਜ਼ਾਰ ਪੰਜ ਸੱਤ ਸੌ ਹਜ਼ਾਰ ਨਾਲ ਮੈਂ ਪਿੱਛੇ ਦੇ ਰਹਿੰਦਾ ਸੀਗਾ।
ਹੂੰ ਫਰਕ ਰਹਿ ਜਾਂਦਾ ਸੀ। ਹੂੰ
ਤੇ ਇਸ ਵਾਰ ਜਿਹੜਾ ਸਾਡਾ ਵਾਰਡ ਵਾਰਡਬੰਦੀ ਅਲੱਗ ਹੋ ਗਈ, ਮੇਰੇ ਵਾਰਡ ਨਾਲ ਛੱਤੀ ਸੈਕਟਰ ਜੁੜ ਗਿਆ ਸੀਗਾ, ਤੇ ਉਹਦੇ ਬਾਅਦ ਵੀ ਮੈਨੂੰ ਇਸ ਵਾਰ ਹਜ਼ਾਰ ਵੋਟਾਂ ਦਾ ਮੈਨੂੰ ਲੀਡ 'ਤੇ ਮਿਲੀ।
ਹੂੰ
ਤੇ ਬਸ ਇਹੀ ਹੁੰਦਾ ਕਿ ਅਸੀਂ ਵੱਧ ਤੋਂ ਵੱਧ ਲੋਕਾਂ ਦੀ ਮਦਦ ਕਰੀਏ, ਲੋਕਾਂ ਦੇ ਕੰਮ ਕਰੀਏ ਜਿੱਥੇ ਸਾਨੂੰ
ਇੱਛਾ ਕੋਈ ਨਹੀਂ ਹੈ ਐਮਪੀ ਤੱਕ ਬਣਨ ਦੀ?
ਇੱਛਾ ਕੋਈ ਇੱਛਾ ਦਾ ਕੋਈ ਕਿਸੇ ਦੀ ਕਦੇ ਇੱਛਾ ਇੱਛਾਵਾਂ ਕਦੇ ਖਤਮ ਨਹੀਂ ਹੁੰਦੀਆਂ ਹੁੰਦੀਆਂ, ਮਗਰ ਜੋ ਪਾਰਟੀ ਦਾ ਫੈਸਲਾ ਹੁੰਦਾ, ਜੋ ਪਾਰਟੀ ਜੇ ਅਸੀਂ ਅਸੀਂ ਇੱਛਾਵਾਂ ਪਾਰਟੀ ਦੇ ਅੱਗੇ ਰੱਖਤੀਆਂ ਫਿਰ ਤਾਂ ਅਸੀਂ ਫਿਰ ਤਾਂ ਅਸੀਂ ਆਪਣੇ ਜੋਗੇ ਹੋ ਗਏ, ਫਿਰ ਤਾਂ ਈਗੋ ਹੋ ਗਈ।
ਹੂੰ ਹੂੰ
ਅਸੀਂ ਸਾਡਾ ਤਾਂ ਮੋਟਿਵ ਹੈ ਕਿ ਅਸੀਂ ਜਨਤਾ ਦੀ ਸੇਵਾ, ਬਸ ਸਾਡੇ ਮਨ 'ਚ ਇਹੀ ਹੋਣਾ ਚਾਹੀਦਾ ਕਿ ਅਸੀਂ ਪਬਲਿਕ ਨਾਲ ਸੇਵਾ ਕਰੀਏ, ਚਾਹੇ ਸੇਵਾਦਾਰ ਬਣ ਕੇ ਰਹੀਏ, ਚਾਹੇ ਬਿਨਾਂ ਨਾਨ ਕੌਂਸਲਰ ਬਣ ਕੇ, ਚਾਹੇ ਕੌਂਸਲਰ, ਚਾਹੇ ਐਮਪੀ, ਚਾਹੇ ਐਮਐਲਏ, ਕੁਛ ਵੀ ਬਣ ਕੇ, ਬਸ ਸਾਡੇ ਭਾਵਨਾ ਸਾਡੀ ਹੋਣੀ ਚਾਹੀਦੀ ਸੇਵਾ, ਜਨ ਸੇਵਾ। ਜੇ ਸੇਵਾ ਹੀ ਨਹੀਂ ਹੈ ਸਾਡੇ ਮਨ 'ਚ, ਜੇ ਅੱਛਾ ਵਧਾ ਲਈਏ, ਸੇਵਾ ਕਰਨੀ ਨਹੀਂ, ਸੋਚ ਕੁਛ ਹੋਰ ਹੈ, ਕਰਨਾ ਕੁਛ ਹੈ, ਮੂੰਹ ਮੇ ਰਾਮ ਰਾਮ ਬਗਲ ਮੇ ਛੁਰੀ, ਉਹ ਨਹੀਂ।
ਹੂੰ
ਬਸ ਸਿਰਫ ਮੋਟਿਵ ਇਹ ਸੋਚੀਏ ਕਿ ਸੇਵਾ ਕਰਨੀ ਹੈ। ਜਿਸ ਪਾਰਟੀ ਨੇ ਸਾਨੂੰ ਐਡਾ ਮਾਣ ਬਖਸ਼ਿਆ ਹੈ, ਅਸੀਂ ਉਸ ਪਾਰਟੀ ਦਾ ਨਾਮ ਮਾਣ ਵਧਾਈਏ ਆਪਣਾ।
ਜੀ। ਅੱਗੇ ਆਪਾਂ ਗੱਲ ਕਰਦੇ ਹਾਂ ਕਿ ਚੰਡੀਗੜ੍ਹ, ਤੁਸੀਂ ਇਸ ਦੇ ਸੀਨੀਅਰ ਡਿਪਟੀ ਮੇਅਰ ਹੋ, ਤੁਸੀਂ ਬਹੁਤ ਨੇੜੇ ਤੋਂ ਦੇਖਿਆ ਚੰਡੀਗੜ੍ਹ ਨੂੰ, ਕਿਉਂਕਿ ਤੁਹਾਡਾ ਪਿੰਡ ਬਿਲਕੁਲ ਨਾਲ ਲੱਗਦਾ, ਤਾਂ ਤੁਸੀਂ ਚੰਡੀਗੜ੍ਹ ਨੂੰ ਪੂਰਾ ਡਿਵੈਲਪ ਹੁੰਦੇ ਦੇਖਿਆ। ਇਸ ਸਮੇਂ ਜਿਸ ਸਥਿਤੀ ਤੇ ਆ, ਅੱਗੇ ਕੁਝ ਇਹੋ ਜਿਹਾ ਸੋਚਦੇ ਹੋ ਵੀ ਜੇ ਮੈਂ ਮੇਅਰ ਤੱਕ ਵੀ ਬਣਦਾ ਜਾਂ ਫਿਰ ਕੋਈ ਪੋਜੀਸ਼ਨ ਹੋਰ ਮੇਰੇ ਕੋਲੇ ਸਟਰੋਂਗਲੀ ਆਂਦੀ ਹੈ, ਤਾਂ ਮੈਂ ਇਹ ਕੰਮ ਹੈ ਜਿਹੜਾ ਚੰਡੀਗੜ੍ਹ ਵਾਸੀਆਂ ਲਈ ਖਾਸ ਡਿਵੈਲਪਮੈਂਟ ਹੈ ਜਾਂ ਇੱਕ ਵਿਜ਼ਨ ਹੈ ਚੰਡੀਗੜ੍ਹ ਲਈ, ਉਹ ਕੀ ਰੱਖਦੇ ਹੋ ਤੁਸੀਂ?
ਦੇਖੋ ਜੀ, ਜੇ ਓਵਰਆਲ ਦੇਖਿਆ ਜਾਵੇ, ਅੱਜ ਚੰਡੀਗੜ੍ਹ ਸਾਡਾ ਸਟੱਡੀ ਹੱਬ ਅੱਜ ਬਣ ਚੁੱਕਿਆ।
ਬਿਲਕੁਲ।
ਇੱਥੇ ਜਿੰਨੇ ਜੀ ਮੈਕਸਿਮਮ ਇੱਕ ਦੋ ਕਾਲਜ ਹੋਰ ਵਧੀਆ ਹੋਣ, ਸਟੂਡੈਂਟਸ ਨੂੰ ਪ੍ਰੋਪਰ ਫੈਸਿਲਿਟੀ ਹੋਵੇ, ਹੋਸਟਲਸ ਹੋਵੇ, ਜਿਹੜੇ ਬੰਦ ਬੱਚੇ ਬਾਹਰੋਂ ਆਉਂਦੇ ਆ ਉਹਨਾਂ ਨੂੰ ਰਹਿਣ ਸਹਿਣ ਦੀ ਪ੍ਰੋਪਰ ਹੋਵੇ। ਉਸ ਤੋਂ ਬਾਅਦ ਟੂਰਿਜ਼ਮ ਦਾ ਬਹੁਤ ਜ਼ਰੂਰਤ ਹੈ।
ਹੂੰ ਜੀ।
ਜਿਵੇਂ ਤੁਸੀਂ ਆ ਤੁਸੀਂ ਸਿੰਗਾਪੁਰ ਹੋਰ ਜਗ੍ਹਾ ਚੱਲ ਜਾਓ, ਜਿਵੇਂ ਗੋਆ ਚੱਲ ਜਾਂਦੇ ਆ। ਮੈਂ ਚਾਹੁੰਦਾ ਅਸੀਂ ਗਵਰਨਰ ਸਾਹਿਬ ਤੁਹਾਡੇ ਤੁਹਾਡੇ ਥਰੂ ਮਾਧਿਅਮ 'ਤੇ ਗਵਰਨਰ ਸਾਹਿਬ ਨੂੰ ਅਪੀਲ ਕਰਦਾ ਕਿ ਚੰਡੀਗੜ੍ਹ ਨੂੰ ਫਿਲਮ ਸਿਟੀ ਅਤੇ ਟੂਰਿਜ਼ਮ ਹੱਬ ਜ਼ਰੂਰ ਬਣਾਇਆ ਜਾਵੇ। ਇੱਥੇ ਜਿਵੇਂ ਸਾਡੇ ਕੋਲ ਨਗਰ ਨਿਗਮ ਕੋਲ ਬਹੁਤ ਜ਼ਿਆਦਾ ਜਗ੍ਹਾ ਹੈ, ਜੇ ਸਾਨੂੰ ਕੋਈ ਸਪੈਸ਼ਲ ਕੋਈ ਗ੍ਰਾਂਟ ਮਿਲਦੀ ਹੈ,
ਹੂੰ ਜੀ।
ਸਾਨੂੰ ਕੋਈ ਸਪੈਸ਼ਲ ਗ੍ਰਾਂਟ ਮਿਲਦੀ ਹੈ, ਉਹਦੇ ਵਿੱਚ ਵੰਡਰ ਜ਼ੋਨ, ਥੰਡਰ ਜ਼ੋਨ, ਜਿਵੇਂ ਕੋਈ ਐਸਾ ਵੱਡਾ ਥੀਮ ਬਣਿਆ ਜਾਵੇ ਤਾਂ ਕਿ ਜਿਹੜੀ ਆਲ ਇੰਡੀਆ, ਨਾਰਥ ਇੰਡੀਆ ਕੋਈ ਆਉਂਦਾ, ਦੋ ਦਿਨ ਘੱਟੋ ਘੱਟ ਇੱਥੇ ਰੁਕ ਕੇ ਜਾਵੇ, ਤਾਂ ਲੋਕਾਂ ਨੂੰ ਉਹਨੂੰ ਸ਼ਹਿਰ ਦੀ ਜਿਹੜੀ ਖੂਬਸੂਰਤੀ ਹੈ ਉਹਨਾਂ ਨੂੰ ਪਤਾ ਲੱਗੇ।
ਹੂੰ
ਇੱਥੇ ਸਪੈਸ਼ਲ ਹੋਵੇ, ਜਿਵੇਂ ਕੰਸਰਟ ਹੁੰਦੇ ਨੇ ਜੀ, ਉਰੇ ਸਪੈਸ਼ਲ ਚੌਂਤੀ ਸੈਕਟਰ ਗਰਾਊਂਡ 'ਚ ਕਰ ਦਿੰਦੇ ਉਹ ਕੰਸਰਟ, ਕੋਈ ਵੱਡਾ ਪੱਚੀ ਤੀਹ ਪੰਜਾਹ ਹਜ਼ਾਰ ਬੰਦਿਆਂ ਵਾਸਤੇ ਕੰਸਰਟ ਵਧੀਆ ਬਣਾਵੇ, ਉੱਥੇ ਕੋਈ ਵੱਡੇ ਫੰਕਸ਼ਨ ਹੋਣ।
ਜੀ।
ਇੱਕ ਟੂਰਿਸਟ ਹੱਬ ਬਹੁਤ ਬੜਾ ਜ਼ਰੂਰੀ ਹੈ ਕਿ ਜਿੰਨਾ ਟੂਰਿਜ਼ਮ ਨੂੰ ਅਸੀਂ ਡਿਵੈਲਪ ਕਰ ਸਕਦੇ ਹਾਂ।
ਹੂੰ
ਸ਼ਹਿਰ 'ਚ ਟੂਰਿਜ਼ਮ ਹੋਏਗਾ ਤਾਂ ਲੋਕੀ ਆਉਣਗੇ। ਵਰਲਡ ਫੇਮਸ ਸਾਡਾ ਚੰਡੀਗੜ੍ਹ ਆਲਰੇਡੀ ਹੈਗਾ, ਪਰ ਇਹਨੂੰ ਹੋਰ ਉਭਾਰਨ ਵਾਸਤੇ ਟੂਰਿਜ਼ਮ ਅਤੇ ਸਾਡੇ ਸਟੱਡੀ ਦਾ ਜਿਹੜਾ ਹੱਬ ਹੈ ਉਹ ਵਧੀਆ ਹੋਣਾ ਚਾਹੀਦਾ।
ਜੀ। ਮੇਰਾ ਅਖੀਰਲਾ ਸਵਾਲ ਹੈ, ਜਿਸ ਤਰ੍ਹਾਂ ਜੀ ਹੁਣ ਚੰਡੀਗੜ੍ਹ ਦੇ ਵਿੱਚ ਚਲੋ ਡਿਪਟੀ ਮੇਅਰ ਵੀ ਹੈ, ਉਸ ਬਾਅਦ ਸੀਨੀਅਰ ਡਿਪਟੀ ਮੇਅਰ ਵੀ ਹੋ ਗਏ, ਐਮਪੀ ਵੀ ਹੋ ਗਏ, ਚੰਡੀਗੜ੍ਹ ਦੇ ਵਿੱਚ ਤਾਂ ਪੂਰੀ ਤਰ੍ਹਾਂ ਨਾਲ ਪਕੜ ਕਾਂਗਰਸ ਦੀ ਇਸ ਸਮੇਂ ਹੈ।
ਸਾਰੇ ਗੱਲ
ਗੱਲ ਕਰਾਂਗੇ ਦੋ ਸੂਬੇ ਜਿਹੜੇ ਨਾਲ ਲੱਗਦੇ ਨੇ, ਹਰਿਆਣਾ ਤੇ ਪੰਜਾਬ। ਨਾ ਹਰਿਆਣਾ ਦੇ ਵਿੱਚ ਕਾਂਗਰਸ ਦੀ ਪਕੜ ਹੈ ਫਿਲਹਾਲ ਦੀ ਘੜੀ, ਨਾ ਪੰਜਾਬ ਦੇ ਵਿੱਚ।
ਕਿਵੇਂ ਦੇਖਦੇ ਹੋ, ਕਿਸ ਤਰ੍ਹਾਂ ਦੀ ਸਥਿਤੀ ਇੱਥੋਂ ਬੈਠ ਕੇ ਪੰਜਾਬ ਤੇ ਹਰਿਆਣਾ ਦੀ ਦੇਖਦੀ ਹੈ ਕਿ ਕਾਂਗਰਸ ਉੱਥੇ ਕਿੰਨੀ ਸਟਰੋਂਗ ਹੈ? ਆਉਣ ਵਾਲੇ ਸਮੇਂ ਦੇ ਵਿੱਚ ਕੀ ਸੰਭਾਵਨਾਵਾਂ, ਖਾਸ ਕਰਕੇ ਪੰਜਾਬ ਤਾਂ ਹੁਣ ਨੇੜੇ ਹੀ ਹੈ, ਕਿਸ ਤਰ੍ਹਾਂ ਦੀਆਂ ਸੰਭਾਵਨਾਵਾਂ ਦੇਖਦੇ ਹੋ ਉਹਨਾਂ ਸੂਬਿਆਂ 'ਚ?
ਹੁਣ ਤੁਸੀਂ ਦੇਖੋ ਜੀ, ਜਿਹੜਾ ਟਰਾਈ ਸਿਟੀ ਹੈ, ਅੱਜ ਦੀ ਡੇਟ ਸਾਡੇ ਜਿਹੜੇ ਐਮ ਐਲ ਏ ਨੇ ਹਰਿਆਣਾ ਤੋਂ ਚੰਦਰ ਮੋਹਨ ਜੀ ਨੇ, ਉਹ ਕਾਂਗਰਸ ਪਾਰਟੀ ਤੋਂ ਨੇ ਜੀ।
ਹੂੰ
ਜਿਹੜੇ ਸਾਡੇ ਮੇਅਰ ਨੇ ਜੀਤੀ ਜੀ, ਉਹ ਵੀ ਕਾਂਗਰਸ ਪਾਰਟੀ ਤੋਂ ਨੇ, ਵਿੱਚ ਚਲੇ ਗਏ ਸੀ ਕਾਂਗਰਸ ਪਾਰਟੀ, ਜਿੱਤੇ ਸੀ, ਫਿਰ ਹੋ ਗਏ।
ਜੀ।
ਪਰ ਜੇ ਹਾਲਾਤ ਦੇਖੋ ਤੁਸੀਂ, ਹੁਣ ਪਿੱਛੇ ਵੀ ਇਲੈਕਸ਼ਨ ਹੋਏ ਨੇ ਪੰਜਾਬ ਵਿੱਚ ਹੋਏ ਨੇ, ਉਹਦੇ ਨਾਲ ਕਾਂਗਰਸ ਬਹੁਤ ਉੱਭਰ ਕੇ ਆਈ ਹੈ।
ਹੂੰ ਸੱਤ ਸੀਟਾਂ ਆਈਆਂ।
ਇਹ ਇਹ ਹਾਂ, ਕਾਫੀ ਸੀਟਾਂ ਹੀ ਜੀ। ਬਾਈ ਇਲੈਕਸ਼ਨ ਜਿਹੜੇ ਹੁੰਦੇ ਨੇ ਐਮ ਐਲ ਏ ਦੇ ਨੇ, ਉਹ ਜਿਹੜੀ ਸੱਤਾਧਾਰੀ ਪਾਰਟੀ ਉਹਨੂੰ ਹੀ ਮਿਲਦੇ ਆ, ਪਰ ਓਵਰਆਲ ਤੁਸੀਂ ਗ੍ਰਾਫ ਦੇਖਿਆ ਜਾਵੇ ਤਾਂ ਕਾਂਗਰਸ ਅੱਗੇ ਨਾਲੋਂ ਬਹੁਤ ਰਾਈਜ਼ ਕਰਕੇ ਆਈ ਹੈ। ਇਹ ਹੈ ਜਿਹੜੀ ਥੋੜ੍ਹੀ ਬਹੁਤ ਧੜੇਬੰਦੀ ਹੈ, ਧੜੇ ਧੜੇਬੰਦੀ ਹੈਗੀ, ਜੇ ਜੇ ਧੜੇਬੰਦੀ ਠੀਕ ਹੋ ਜਾਵੇ ਤਾਂ ਬਾਅਦ ਚੰਨੀ ਜੀ ਦੇਖੋ ਕਿੰਨਾ ਅੱਛਾ ਕੰਮ ਕਰ ਰਹੇ ਨੇ, ਓਵਰਆਲ ਬਹੁਤ ਅੱਛਾ ਹੈ।
ਹੂੰ ਉਹ ਵੱਡਾ ਸਵਾਲ ਹੈ ਕਾਂਗਰਸ ਲਈ।
ਕਾਂਗਰਸ ਗਰਾਸ ਰੂਟ ਤੋਂ ਜੁੜੀ ਹੋਈ ਹੈ। ਕਾਂਗਰਸ ਨੇ ਅਮੀਰ ਗਰੀਬ, ਰੋਟੀ ਕਪੜਾ ਔਰ ਮਕਾਨ, ਹਰ ਹਰ ਤਰ੍ਹਾਂ ਕੀ ਇੱਕ ਸਮਾਨ, ਇਹ ਰਾਜਨੀਤੀ ਲੈ ਕੇ ਚੱਲੀ। ਕਾਂਗਰਸ ਨੇ ਸਿਰਫ ਧਰਮ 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 ਦੀ ਰਾਜਨੀਤੀ ਨਹੀਂ ਕਰਦੀ, ਕਾਂਗਰਸ ਕੰਮ ਦੀ, ਡਿਵੈਲਪਮੈਂਟ ਦੀ ਰਾਜਨੀਤੀ ਕਰਦੀ ਹੈ। ਇਹ ਲੋਕਾਂ ਨੂੰ ਵੀ ਸਮਝ ਆਏ, ਲੋਕਾਂ ਨੇ ਵੀ ਪਿੱਛੇ ਸੋਚਿਆ ਸੀ ਕਿ ਅਸੀਂ ਉਸ ਪਾਰਟੀ ਨੂੰ ਦੂਜੀ ਨੂੰ ਕਿਸੇ ਨੂੰ ਚੁਣਾ ਦਈਏ, ਮਗਰ ਕਾ ਲੋਕਾਂ ਨੂੰ ਅੱਜ ਪਤਾ ਲੱਗ ਗਿਆ ਹੈ ਕਿ ਜੋ ਸੱਤਾ, ਜੋ ਕਾਂਗਰਸ ਪਾਰਟੀ, ਜੋ ਡਿਵੈਲਪਮੈਂਟ ਕਾਂਗਰਸ ਦੇ ਸਮੇਂ ਤੋਂ ਹੋਈ, ਸ਼ਾਇਦ ਕਿਸੇ ਪਾਰਟੀ ਸਮੇਂ, ਕਿਸੇ ਹੋਰ ਪਾਰਟੀ ਸਮੇਂ ਤੋਂ ਹੋਈ।
ਤੁਸੀਂ ਇਹ ਮੰਨਦੇ ਹੋ ਕਿ ਜਿਹੜੀ ਧੜੇਬੰਦੀ ਹੈ ਉਹ ਜ਼ਰੂਰ ਖਰਾਬ ਕਰ ਰਹੀ ਹੈ? ਕਿਉਂਕਿ ਜਦੋਂ ਹਰਿਆਣਾ ਦੇ ਇਲੈਕਸ਼ਨ ਹੋਏ ਸੀ, ਉਦੋਂ ਵੀ ਕਿਤੇ ਨਾ ਕਿਤੇ ਧੜੇਬੰਦੀ ਨੇ ਕੰਮ ਕਾਫੀ ਖਰਾਬ ਕੀਤਾ ਸੀ, ਕਿਉਂਕਿ ਲੋਕਾਂ ਨੂੰ ਉਮੀਦ ਸੀ ਹਰਿਆਣਾ ਦੀ ਉਸ ਸਮੇਂ। ਤੇ ਪੰਜਾਬ ਦੇ ਵਿੱਚ ਵੀ ਜਿਸ ਤਰ੍ਹਾਂ ਦੇ ਹਾਲਾਤ ਪਿਛਲੇ ਦਿਨੀ ਬਣੇ ਨੇ, ਤੁਹਾਨੂੰ ਲੱਗਦਾ ਹੈ ਕਿ ਇਹ ਚੀਜ਼ਾਂ ਪਾਰਟੀ ਨੂੰ ਵੱਡੇ ਪੱਧਰ ਤੇ ਇਫੈਕਟ ਕਰ ਰਹੀਆਂ, ਨਾਟ ਸਿਰਫ ਪੰਜਾਬ ਨੇ, ਓਵਰਆਲ ਨੈਸ਼ਨਲ ਪੱਧਰ ਤੇ ਵੀ ਲੋਕ ਦੇਖ ਰਹੇ ਨੇ ਇਸ ਨੂੰ?
ਹਾਂਜੀ, ਬਹੁਤ ਬਹੁਤ ਸਿਆਣੀ ਗੱਲ ਹੈ ਜੀ, ਕਿਉਂਕਿ ਇਹ ਨਾ ਕਈ ਹਰੇਕ ਲੀਡਰ ਨਹੀਂ ਬੋਲਦਾ ਗੱਲ, ਪਰ ਧੜੇਬੰਦੀ ਤਾਂ ਹੈ ਹੀ ਹੈ।
ਹੂੰ
ਜਦ ਤੱਕ ਧੜੇਬੰਦੀ ਨਹੀਂ ਹੁੰਦੀ, ਜਦ ਤੱਕ ਮੈਂ ਤਾਂ ਇਹੀ ਕਹਿਣਾ ਕਿ ਜਿਹੜੇ ਅੱਜ ਦੇ ਪਾਰਟੀ ਸੀਨੀਅਰ ਲੀਡਰਾਂ ਨੂੰ ਚਾਹੀਦਾ, ਜਿਹੜੇ ਨੌਜਵਾਨ ਕੰਮ ਕਰਦੇ ਨੇ ਜਾਂ ਜਿਨ੍ਹਾਂ ਨੂੰ ਕਾਂਗਰਸ ਨੂੰ ਮੌਕਾ ਹੀ ਨਹੀਂ ਮਿਲਿਆ, ਪੰਜਾਹ ਪਰਸੈਂਟ ਉਹਨਾਂ ਨੂੰ ਨਵੇਂ ਨੂੰ ਅਤੇ ਉਹਦੇ ਨਾਲ ਜਿਹੜੇ ਜਿਹਨੂੰ ਕਦੇ ਮੌਕਾ ਨਹੀਂ ਮਿਲਿਆ, ਉਹਨਾਂ ਨੂੰ ਉੱਪਰ ਲੈ ਕੇ ਆਉਣਾ ਚਾਹੀਦਾ, ਤਾਂ ਕਿ ਧੜੇਬੰਦੀ ਵੀ ਅੱਗੇ ਨੂੰ ਖਤਮ ਹੋਵੇ ਅਤੇ ਲੋਕਾਂ ਜਿਹੜੇ ਲੋਕ ਲੋਕਾਂ 'ਚ ਵਿਸ਼ਵਾਸ, ਜੋ ਲੋਕ ਚਾਹੁੰਦੇ ਆ ਉਹਨਾਂ ਦੀ ਗੱਲਾਂ 'ਤੇ ਹਰੇਕ ਪਾਰਟੀ ਦਾ ਵਰਕਰ, ਇੱਕ ਇੱਕ ਵਰਕਰ, ਕਿਉਂਕਿ ਇਹ ਸਿਰਫ ਲੀਡਰ ਲੀਡਰ ਕਰਕੇ ਪਾਰਟੀ ਨਹੀਂ ਚੱਲਦੀ, ਪਾਰਟੀ ਚੱਲਦੀ ਵਰਕਰਾਂ ਕਰਕੇ, ਪਾਰਟੀ ਚੱਲਦੀ ਗਰਾਸ ਰੂਟ ਦੇ ਆਮ ਬੰਦੇ ਬੰਦੇ ਕਰਕੇ।
ਹੂੰ
ਅੱਜ ਤੁਸੀਂ ਕਈ ਬੰਦੇ ਦੇਖੋ, ਅਸੀਂ ਦੇਖਦੇ ਹਾਂ ਉਹਦੇ ਵਿੱਚ ਇਹੋ ਜਿਹੇ ਬੰਦੇ ਨੇ ਜਿਹੜੇ ਜਿਨ੍ਹਾਂ ਨੇ ਪਾਰਟੀ ਤੱਕ, ਜਿਨ੍ਹਾਂ ਨੂੰ ਅਹੁਦਿਆਂ ਦਾ ਕੋਈ ਮਤਲਬ ਨਹੀਂ, ਮਗਰ ਸ਼ੁਰੂ ਤੋਂ ਲੈ ਕੇ, ਚਾਹੇ ਉਹਨਾਂ ਦੇ ਬੱਚੇ ਸੀ, ਬਜ਼ੁਰਗ ਦਾ ਦਾਦੇ ਦਾਦੇ, ਉਹ ਸ਼ੁਰੂ ਤੋਂ ਲੈ ਕੇ ਅੱਜ ਤੱਕ ਕਾਂਗਰਸ ਹੈ। ਮਤਲਬ ਲੋਕ ਚਾਹੁੰਦੇ ਨੇ ਕਿ ਧੜੇਬਾਜ਼ੀ ਉੱਠ ਕੇ ਕਾਂਗਰਸ, ਜੋ ਕਾਂਗਰਸ ਨੇ ਲੋਕਾਂ ਵਾਸਤੇ ਕੰਮ ਕੀਤਾ, ਉਹ ਕੰਮ ਚੱਲਦਾ ਰਹੇ।
ਚੰਡੀਗੜ੍ਹ ਅਲਾਇੰਸ ਦਾ ਪੰਜਾਬ 'ਚ ਨੁਕਸਾਨ ਫਾਇਦਾ? ਚੰਡੀਗੜ੍ਹ ਅਲਾਇੰਸ ਦਾ ਪੰਜਾਬ 'ਚ ਫਾਇਦਾ ਨੁਕਸਾਨ?
ਜਸਵੀਰ ਜੀ, ਅੱਗੇ ਗੱਲ ਕਰਾਂਗੇ। ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਅਲਾਈਅੰਸ ਦੇ ਨਾਲ ਚੰਡੀਗੜ੍ਹ ਦੇ ਵਿੱਚ ਸਾਰਾ ਸਿਸਟਮ ਇੱਕ ਜਨਰੇਟ ਹੋਇਆ ਸੀ ਨੇ, ਡਿਪਟੀ ਮੇਅਰ ਡਿਪਟੀ ਮੇਅਰ, ਤੁਹਾਨੂੰ ਲੱਗਦਾ ਕਿਉਂਕਿ ਇਹ ਅਲਾਈਅੰਸ ਉੱਪਰ ਵੀ ਹੋਇਆ ਸੀਗਾ, ਆਮ ਆਦਮੀ ਪਾਰਟੀ ਤੇ ਕਾਂਗਰਸ ਸਾਰੀਆਂ ਪਾਰਟੀਆਂ ਨੇ ਮਿਲ ਕੇ ਇੱਕ ਇੰਡੀਆ ਨਾਂ ਦਾ ਗੱਠਜੋੜ ਬਣਾਇਆ ਸੀ, ਤੁਹਾਨੂੰ ਲੱਗਦਾ ਇਸ ਚੀਜ਼ ਦਾ ਇਫੈਕਟ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਪਿਆ, ਕਿਉਂਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਜਮਾਂ ਓਪੋਜ਼ਿਟ ਖੜੀਆਂ ਨੇ ਇਸ ਸਮੇਂ ਪੰਜਾਬ ਦੇ ਵਿੱਚ? ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਲਾਈਅੰਸ ਉੱਥੇ ਹੋ ਸਕਦਾ, ਜਾਂ ਫਿਰ ਇਹ ਚੀਜ਼ ਕਿਤੇ ਨਾ ਕਿਤੇ ਇਫੈਕਟ ਹੈ ਜਿਹੜੀ ਕਰ ਸਕਦੀ ਹੈ, ਲੋਕਾਂ ਦੇ ਮਨਾਂ 'ਚ ਸ਼ਾਇਦ ਇਹ ਸਵਾਲ ਨਾ ਹੋ ਜੇ ਵੀ ਜੇ ਅਸੀਂ ਜਿਤਾਤਾ ਤਾਂ ਸ਼ਾਇਦ ਇਹ ਦੋਨੋਂ ਉੱਥੇ ਫਿਰ ਨਾ ਇਕੱਠੇ ਹੋ ਜਾਣ, ਇਫੈਕਟ ਕਰ ਰਹੀ ਹੈ ਇਹ ਚੀਜ਼?
ਦੇਖੋ, ਸਾਡਾ ਅਲਾਇੰਸ ਨਹੀਂ ਸੀ, ਇਹ ਇੱਕ ਐਡਜਸਟਮੈਂਟ ਸੀ।
ਹੂੰ।
ਆਪਾਂ ਇਹਨੂੰ ਅਲਾਇੰਸ ਨਹੀਂ ਕਹਿੰਦੇ, ਐਡਜਸਟਮੈਂਟ ਸੀ। ਅਸੀਂ ਤਾਂ ਸਾਡਾ ਮੇਨ ਮੋਟਿਵ ਸੀ ਕਿ ਜਿਸ ਪਾਰਟੀ ਨੇ ਸ਼ਹਿਰ ਦੀ ਡਿਵੈਲਪਮੈਂਟ ਨਹੀਂ ਕੀਤੀ, ਅਸੀਂ ਉਸ ਪਾਰਟੀ ਨੂੰ ਬੀਜੇਪੀ ਦਾ ਕਿਉਂ ਬਣਾਈਏ।
ਬੀਜੇਪੀ ਨੂੰ ਹਰਾਉਣਾ ਤੁਹਾਡਾ ਮਕਸਦ ਸੀ?
ਸਾਡਾ ਮਕਸਦ ਸੀ ਬੀਜੇਪੀ ਨੂੰ, ਕਿਉਂਕਿ ਸਾਨੂੰ ਅਸੀਂ ਤਾਂ ਉਹ ਚਾਹੁੰਦੇ ਕਿ ਜਿਹੜੀ ਸ਼ਹਿਰ ਦੀ ਡਿਵੈਲਪਮੈਂਟ ਕਰਕੇ, ਅਸੀਂ ਚਾਹੁੰਦੇ ਕਿ ਜਿੰਨਾ ਅਸੀਂ ਜਦੋਂ ਅਸੀਂ ਮਿਹਨਤ ਕਰ ਰਹੇ ਹਾਂ, ਜੋ ਪੁਰਜ਼ੋਰ ਲੋ ਲਗਾ ਰਹੇ ਹਾਂ ਸੀ ਡਿਪਟੀ ਡਿਪਟੀ ਮੇਅਰ ਬਣ ਕੇ, ਪਰ ਜੇ ਸਾਡੇ ਨਾਲ ਇਸ ਵਾਰ ਮੇਅਰ ਵੀ ਸਾਡਾ ਅਲਾਇੰਸ ਦਾ ਬਣਿਆ ਹੁੰਦਾ ਤਾਂ ਸ਼ਹਿਰ ਦੀ ਅਸੀਂ ਸ਼ਾਇਦ ਨੁਹਾਰ ਹੋਰ ਬਦਲ ਦਿੰਦੇ। ਪਿਛਲੀ ਵਾਰ ਜਦ ਟੀਟਾ ਜੀ ਬਣੇ, ਉਹ ਇਕੱਲੇ ਮੇਅਰ ਸੀਗੇ। ਜੇ ਉਹਨਾਂ ਨਾਲ ਸੀਨੀਅਰ ਡਿਪਟੀ ਡਿਪਟੀ ਮੇਅਰ ਹੁੰਦੇ ਬਣੇ ਹੋ ਤਾਂ ਸ਼ਹਿਰ ਦੀ ਸ਼ਾਇਦ ਡਿਵੈਲਪਮੈਂਟ ਹੋਰ ਹੁੰਦੀ। ਅਸੀਂ ਸਾਰੇ ਪਾਰਟੀ ਜਾ ਕੇ ਗਵਰਨਰ ਸਾਹਿਬ ਨਾਲ ਰਿਕੁਐਸਟ ਕਰਦੇ, ਹੱਥ ਪੈਰ ਜੋੜਦੇ ਜਾਂ ਜਿਵੇਂ ਵੀ ਕਰਦੇ, ਅਸੀਂ ਉਹਨਾਂ ਨੂੰ ਮਨਾ ਕੇ ਕੋਈ ਨਾ ਕੋਈ ਫੰਡ ਲਿਆਂਦੇ, ਕੁਛ ਨਾ ਕੁਛ ਜਨਰੇਟ ਕਰਾਉਂਦੇ। ਮਗਰ ਅਸੀਂ ਇਸੀ ਸਾਡਾ ਕਾਰਨ ਸੀਗਾ ਕਿ ਅਸੀਂ ਅਲਾਇੰਸ ਬਣੀ। ਅਸੀਂ ਅਲਾਇੰਸ ਨਹੀਂ, ਸਾਡਾ ਮੇਨ ਸੀ ਮੋਟਿਵ ਸੀ ਕਿ ਐਡਜਸਟਮੈਂਟ ਕਰਕੇ ਅਸੀਂ ਸ਼ਹਿਰ ਦੀ ਬਿਹਤਰੀ, ਸ਼ਹਿਰ ਦੀ ਡਿਵੈਲਪਮੈਂਟ ਕਿਵੇਂ ਕਰ ਸਕੇ।
ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਬੰਟੀ ਜੀ, ਤੁਸੀਂ ਸਮਾਂ ਦਿੱਤਾ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਇਸੇ ਤਰ੍ਹਾਂ ਬਿਹਤਰੀ ਨਾਲ ਕੰਮ ਕਰਦੇ ਰਹੋਗੇ।
ਬਹੁਤ ਧੰਨਵਾਦ ਜੀ ਤੁਹਾਡਾ ਜੀ, ਸਤਿ ਸ਼੍ਰੀ ਅਕਾਲ।
ਜੀ, ਸੋ ਤੁਸੀਂ ਸੁਣਿਆ ਸੀਨੀਅਰ ਡਿਪਟੀ ਮੇਅਰ ਉਹਨਾਂ ਨੂੰ ਚੰਡੀਗੜ੍ਹ ਦੇ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਦਾ ਵਿਜ਼ਨ ਉਹ ਚੰਡੀਗੜ੍ਹ ਨੂੰ ਲੈ ਕੇ ਰੱਖਦੇ ਨੇ। ਇੱਕ ਵੱਡਾ ਟੂਰਿਜ਼ਮ ਹੱਬ ਚੰਡੀਗੜ੍ਹ ਨੂੰ ਉਹ ਬਣਾਉਣਾ ਚਾਹੁੰਦੇ ਨੇ। ਹਾਲਾਂਕਿ ਹੁਣ ਚੋਣ ਹੈ ਜਿਹੜੀ ਉਹ ਬਿਲਕੁਲ ਸਿਰ ਤੇ ਹੈ, ਦੁਬਾਰਾ ਚੋਣਾਂ ਹੋਣੀਆਂ ਨੇ। ਕਿਸ ਤਰ੍ਹਾਂ ਦਾ ਫਤਵਾ ਜਨਤਾ ਇਸ ਦੇ ਵਿੱਚ ਦੁਬਾਰਾ ਦਿੰਦੀ ਹੈ, ਇਹ ਸਮਾਂ ਦੱਸੇਗਾ, ਪਰ ਉਮੀਦ ਕੀਤੀ ਜਾ ਰਹੀ ਹੈ ਕਿ ਚੰਡੀਗੜ੍ਹ ਦੀ ਬਿਹਤਰੀ ਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਕੁਝ ਹੈ ਜਿਹੜਾ ਹੋ ਸਕਦਾ ਹੈ। ਮੇਰੇ ਨਾਲ ਕੈਮਰਾਮੈਨ ਆਕਾਸ਼ babushahi ਤੋਂ।